ਉਹ ਹਾਂ ਹਾਂ, ਬਸ ਬਾਹਲੇ ਨਹੀਂ, ਪੰਦਰਾਂ ਦਿਨ ਦੇ ਕਰੀਬ, ਬਸ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਵਿਆਹ ਕਰਾ ਲੂੰ। ਬਸ ਲਿਮਟ ਜੀ ਪਾਸ ਹੋਣ ਵਾਲੀ ਹੈ, ਹੋ ਗਿਆ ਸਾਰਾ ਕੰਮ। ਚੱਲ ਫਿਰ ਕਰਦਾ।
ਵੇ ਮੁੰਡਿਆ,
ਹਾਂ।
ਲਿਮਟ ਕਰਾਤੀ ਤੇਰੇ ਪਿਓ ਨੇ।
ਮੇਰੇ ਪਿਓ ਨੇ ਕਰਾਤੀ?
ਹਾਂ, ਬਸ ਕੈਸ਼ ਫੜ ਲਿਆ ਬੈਂਕ ਚੋਂ ਜਾ ਕੇ।
ਮੇਰੇ ਪਿਓ ਨੇ ਕਿਹੜੇ ਵੇਲੇ ਕਰਾਤੀ ਮਾਂ? ਲਿਮਟ ਦੇ ਫਾਰਮ ਤਾਂ ਮੈਂ ਦੇ ਕੇ ਆਇਆ ਭਰ ਕੇ ਆਪਦੇ ਨਾਂ ਤੇ, ਮੇਰੇ ਬਾਪ ਦਾ ਕੀ ਰੌਲਾ ਚ?
ਉਹੀ ਤਾਂ ਪੰਗੇ ਨੇ, ਰੌਲੇ ਤਾਂ ਸਾਰੇ ਬਾਪ ਦੇ ਨੇ।
ਹੈਂ,
ਤੈਨੂੰ ਐ ਪਤਾ ਵੀ ਕੀ ਹੋ ਗਿਆ ਅੱਜ ਆਪਣੇ ਘਰੇ?
ਕੀ ਹੋ ਗਿਆ?
ਇੱਥੇ ਬੈਠਾ ਤੂੰ ਤਾਂ ਬਾਹਰ। ਜ਼ਮੀਨ ਤੜਾ ਲਈ ਉਹਨੇ।
ਹੈਂ,
ਹਾਂ ਹਾਂ, ਤੜਾ ਲਈ ਜਿਹੜੀ ਤੇਰੇ ਨਾਂ ਕਰਵਾਈ ਸੀਗੀ।
ਜ਼ਮੀਨ ਤੜਾ ਲਈ? ਕਿਹੜੇ ਵੇਲੇ ਤੜਾਇਆ ਆ?
ਕੀ ਪਤਾ ਭਾਈ ਕਿਹੜੇ ਵੇਲੇ ਤੜਾਇਆ ਆ।
ਤੈਨੂੰ ਕਿਹਨੇ ਦੱਸਿਆ?
ਉਸੇ ਨੇ ਦੱਸਿਆ।
ਉਹੀ ਪੈਰੋਂ ਕੱਢਦਾ ਹੋਣਾ, ਊਈਂ ਮਾਰਦਾ ਹੋਣਾ ਕਈ।
ਨਹੀਂ ਕੱਢਦਾ ਪੈਰੋਂ, ਸਾਰਾ ਕੁਝ ਦਿਖਾਤਾ, ਕਾਗਜ਼ ਪੱਤਰ ਤੜਵਾਤੀ।
ਹਾਂ, ਇਹਨੂੰ ਪਤਾ ਕਿਵੇਂ ਲੱਗ ਗਿਆ ਫਿਰ ਬਈ ਵੀ ਆਪਾਂ ਆਹ ਕੁਛ ਕਰਦੇ ਫਿਰਦੇ ਆ?
ਮੈਨੂੰ ਨਹੀਂ ਪਤਾ ਭਾਈ, ਮੈਨੂੰ ਨਹੀਂ ਪਤਾ ਕਿਵੇਂ ਪਤਾ ਲੱਗਿਆ, ਕੀ ਕਿੱਥੇ ਦਾ ਦਿਮਾਗ ਚੱਲ ਰਿਹਾ ਹੈ, ਕੀ ਨਾ ਕਰਦਾ ਕੁਛ ਨਹੀਂ। ਅੱਜ ਤਾਂ ਮੈਨੂੰ ਕੁਛ ਔੜਦਾ ਹੀ ਨਹੀਂ ਹੈਗਾ ਵੀ ਬਣ ਕੀ ਗਿਆ। ਜਿਹੜੀ ਚੀਜ਼ ਸੀ ਭੋਰਾ, ਉਹਦੇ ਕੰਮੋਂ ਵੀ ਗਏ।
ਇੰਨੀ ਮਿਹਨਤ ਨਾਲ ਤਾਂ ਹੁਣ ਤੱਕ ਤਰਲੇ ਕੱਢ ਕੱਢ ਕੇ ਤਾਂ ਪਹਿਲਾਂ ਸਾਈਨ ਕਰਾਈ, ਫਿਰ ਆਹ ਜ਼ਮੀਨ ਵਾਲਾ ਕੰਮ ਕਰਿਆ ਤੀ, ਹੁਣ ਆਹ ਲਿਮਟ ਵਾਲਾ ਕਰਿਆ ਤੀ। ਹੁਣ ਇਹ ਕਿਹੜੇ ਵੇਲੇ ਤੜਾਇਆ ਆ, ਕਿਹਦੇ ਮਗਰ ਲੱਗ ਕੇ ਤੜਾਇਆ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹ ਬੰਦੇ ਨੂੰ ਸੁਪਨਾ ਕਿੱਥੋਂ ਆ ਜਾਂਦਾ ਹੈ ਵੀ ਜਿਹੜਾ ਕੁਛ ਮੈਂ ਕਰਦਾ ਇਹਨੂੰ ਦੱਸ ਕੌਣ ਦਿੰਦਾ ਹੈ।
ਆ ਬੈਠੀ ਐ ਸੁਪਨੇ ਲਿਆਉਣ ਵਾਲੀ ਆਪਣੇ ਘਰੇ। ਇਹ ਅੰਦਰ ਖਾਤੇ ਸਾਰਾ ਕੁਛ ਨਾ ਇਹੀ ਕਰਦੀ ਹੈਗੀ। ਉੱਤੋਂ ਤਾਂ ਰਹਿੰਦੀ ਹੈ ਮਿੱਠੀ ਪਿਆਰੀ ਆਪਣੇ ਨਾਲ ਮਾਂ ਪੁੱਤਾਂ ਨਾਲ।
ਪੰਗਾ ਤਾਂ ਇਸੇ ਦਾ ਕਰਮ ਠੋਕ ਸਾਰਾ ਕੁਛ, ਨਾ ਤਾਂ ਕਿਸੇ ਬੇੜੇ ਲੱਗੇ ਨਾ ਲੱਗਣ ਦੇਵੇ।
ਹਾਂ, ਇਹਨੇ ਨਾਲ ਤਾਂ
ਮੈਂ ਤਾਂ ਹੁਣ ਭੈਣ ਦੀ ਵਿਆਹ ਦੇ ਵੀ ਵਾਅਦੇ ਪੰਦਰਾਂ ਦਿਨਾਂ ਬਾਅਦ ਕਰੀ ਖੜਿਆ ਵੀ ਪੰਦਰਾਂ ਦਿਨਾਂ ਚ ਅਗਲੀ ਨਾਲ ਵਿਆਹ ਕਰਾਉਂਗਾ, ਉਦੋਂ ਇਹਦਾ ਫਾਹਾ ਵੱਢ ਦੂੰਗਾ ਕਿਸੇ ਪਾਸੇ,
ਇਹਦਾ ਫਾਹਾ ਨਹੀਂ ਵੱਢੀਂਦਾ, ਕਿਸੇ ਲੋਟ ਨਹੀਂ ਫਾਹਾ ਵੱਢੀਂਦਾ। ਇਹਦਾ ਤਾਂ ਫਾਹਾ ਪੱਕਾ ਹੀ ਵੱਢਣਾ ਪਊਗਾ ਫਿਰ ਹੁਣ।
ਆਪੇ ਗਲ ਫਰਾਹਾ ਲੈਣਾ ਪਊਗਾ ਕਿਸੇ ਪਾਸੇ ਜਾ ਕੇ। ਇਹਨਾਂ ਦਾ ਕੁਛ ਨਹੀਂ ਬਣਦਾ, ਇਹ ਨਾ ਦੋਏ ਕਿਸੇ ਪਾਸੇ ਉੱਜੜਨ ਨਾ ਉੱਜੜਨ ਦੇਣ।
ਨਾ ਤਾਂ ਇਹਨੇ ਨਾਲੇ ਤਾਂ ਭੁੱਖੀ ਮਰਨਾ ਹੈ, ਨਾਲੇ ਭੁੱਖੀ ਆਪਾਂ ਨੂੰ ਭੁੱਖੇ ਮਾਰਨਾ ਹੈ। ਇਹ ਸਾਰਾ ਕੁਛ ਇਹ ਇਕੱਲੀ ਕਰੀ ਜਾਂਦੀ ਹੈ।
ਹੁਣ ਕੀ ਕਰੀਏ ਦੱਸ ਮਾਂ, ਕੋਈ ਹੱਲ ਫਿਰ ਆ? ਕਿਹੜੇ ਪਾਸੇ ਜਾਈਏ?
ਹੱਲ ਤਾਂ ਭਾਈ ਹੁਣ ਤਾਂ ਦਿਮਾਗ ਮੇਰਾ ਜਮਾਂ ਹੀ ਕੰਮ ਕਰਨੋਂ ਹਟ ਗਿਆ, ਕੁਛ ਨਹੀਂ ਔੜਦੀ ਹੈਗੀ ਦਿਮਾਗ 'ਚ ਵੀ ਕਰੀਏ ਤਾਂ ਕੀ ਕਰੀਏ ਹੁਣ, ਕੋਈ ਹੱਲ ਨਹੀਂ ਹੈਗਾ ਭਾਈ।
ਇਹ ਤਾਂ ਮੇਰਾ ਵੀ ਕਰਨੋਂ ਹਟਾਤਾ, ਹੱਥੋਂ ਪਾਈਏ ਹੋਏ ਨੇ ਫਿਰ ਹੁਣ ਜਿਹੜਾ ਕੁਛ ਹੋ ਗਿਆ ਹੋ ਗਿਆ, ਜਲੂਸੇ ਕੱਢ ਦਿੰਨੇ ਆ।
ਬਸ ਰਹਿਣ ਦੇ, ਕੀ ਕਰੇਗਾ ਜਲੂਸ ਕੱਢ ਕੇ? ਲੋਕ ਤਮਾਸ਼ਾ ਦੇਖਣਗੇ, ਫਾਇਦਾ ਕੋਈ? ਐਵੇਂ ਰਿਸ਼ਤੇਦਾਰੀਆਂ 'ਚ ਗੱਲ ਜਾਂਦੀ ਹੈ। ਹੁਣ ਤਾਂ ਕੋਈ ਜਿਹੜਾ ਕੰਮ ਕਰਨਾ ਨਾ ਅੰਦਰ ਖਾਤੇ ਕਰਨਾ ਪਊ। ਹੁਣ ਨਾ ਕਿਸੇ ਨੂੰ ਦਿਖਾਵਾ ਕਰ, ਹੁਣ ਤਾਂ ਪਤਾ ਹੀ ਨਾ ਲੱਗੇ ਵੀ ਕੀ ਕਰਤਾ ਤੇ ਕੀ ਹੋ ਗਿਆ।
ਅੱਛਾ,
ਆਹੋ,
ਠੀਕ ਹੈ, ਫਿਰ ਅੰਦਰ ਖਾਤੇ ਕਰਕੇ ਦੇਖ ਲੈਂਦੇ ਆ ਕੰਮ।
ਅੰਦਰ ਖਾਤੇ ਚੱਲੂ ਪੁੱਤ ਹੁਣ। ਹੁਣ ਤਾਂ ਨਾ ਜਲੂਸ ਕੱਢ, ਨਾ ਕੋਈ ਗੱਲ ਉਹਨਾਂ ਨੂੰ ਕਹਿ ਤੇ ਨਾ ਕਹਾ। ਇੱਕ ਹੱਥ ਨਾਲ ਜਿਵੇਂ ਕਹਿੰਦੇ ਹੁੰਦੇ ਆਪਾਂ ਕੰਮ ਕਰਦੇ ਆ ਨਾ ਕੋਈ, ਤਾਂ ਦੂਜੇ ਹੱਥ ਨੂੰ ਪਤਾ ਹੀ ਨਾ ਲੱਗੇ ਵੀ ਕੰਮ ਕੀ ਹੋ ਗਿਆ। ਆਹ ਚੀਜ਼ ਚੱਲਣੀ ਚਾਹੀਦੀ ਹੈ।
ਬਸ ਠੀਕ ਹੈ ਫਿਰ ਮਾਂ, ਤਿਆਰ ਰਹਿ ਫਿਰ।
ਮਾਂ ਤਾਂ ਤਿਆਰ ਹੈ, ਸਾਥ ਦੇ ਦੀ ਮੇਰਾ, ਪਿੱਛੇ ਨਾ ਹਟੀ।
ਪਿੱਛੇ ਹਟਣਾ ਹੁੰਦਾ ਹੁਣ ਤੱਕ ਉਰੇ ਤੱਕ ਨਹੀਂ ਆਉਂਦਾ ਤੀ, ਅੱਗੇ ਕਿਉਂ ਹਟਣਾ ਪਿੱਛੇ? ਜਿਹੜਾ ਕੁਛ ਉਹ ਦੇਖੀ ਜਾਊ, ਜਿਹੜਾ ਕੁਛ ਤੇਰੇ ਦਿਮਾਗ 'ਚ ਆਉਂਦਾ ਕਰ ਫਿਰ।
ਠੀਕ ਹੈ ਫਿਰ, ਚਲ ਮੈਂ ਹੀ ਲਾਉਂ ਦਿਮਾਗ ਹੁਣ, ਕੋਈ ਨਾ ਦੱਸਦੀ ਆ ਤੈਨੂੰ ਵੀ ਅੱਗੇ ਕਰਨਾ ਕੀ ਹੈ।
ਚੰਗਾ।
ਤੇਰਾ ਆ ਭਾਂਡੇ ਰੱਖ ਕੇ ਇੱਥੇ ਇੱਧਰ ਆਇਓ ਭਾਈ, ਮਾੜੀ ਗੱਲ ਸੁਣਿਓ।
ਹਾਂਜੀ ਪਾਪਾ ਜੀ।
ਬਹਿ ਜਾ ਪੁੱਤ। ਮੇਰੀ ਗੱਲ ਭਾਈ ਗੌਰ ਨਾਲ ਸੁਣ ਲੈ। ਪਹਿਲਾਂ ਤਾਂ ਤੂੰ ਕਮਲ ਕੁੱਟਤਾ ਸੌਰੀਏ, ਮੈਂ ਤੈਨੂੰ ਕਿੰਨਾ ਸਮਝਾਇਆ ਸੀ ਹੈਂ, ਤੂੰ ਤਾਂ ਮੈਨੂੰ ਦੱਸਿਆ ਨਹੀਂ। ਮੈਂ ਜ਼ੋਰ ਲਾ ਲਿਆ ਤੈਨੂੰ ਪੁੱਛ ਪੁੱਛ ਕੇ ਵੀ ਤੈਥੋਂ ਕੋਈ ਸਾਈਨ ਸੱਪਾ ਤਾਂ ਨਹੀਂ ਕਰਾ ਲਿਆ। ਤੂੰ ਨਾਲ ਜਾ ਕੇ ਕਚਹਿਰੀਆਂ 'ਚ ਸਾਈਨ ਕਰੇ ਸੌਰੀਏ, ਜਦੋਂ ਮੈਂ ਤੈਨੂੰ ਆਖਿਆ ਸੀ ਵੀ ਤੂੰ ਇਹਨਾਂ ਦੇ ਮਗਰ ਨਹੀਂ ਲੱਗਣਾ।
ਪਾਪਾ ਜੀ, ਮੈਂ ਮੰਨਦੀ ਹਾਂ ਮੇਰੇ ਤੋਂ ਗਲਤੀ ਹੋਈ ਹੈ, ਪਰ ਉਦੋਂ ਮੈਨੂੰ ਵੀ ਨਹੀਂ ਪਤਾ ਚੱਲਿਆ। ਮੈਂ ਨਾ ਇਹਨਾਂ ਦੀ ਗੱਲਾਂ 'ਚ ਆ ਗਈ। ਕੁਛ ਐਵੇਂ ਕਹੀ ਜਾਂਦੇ ਸੀ ਮੈਨੂੰ ਵੀ ਜਿਹੜੀ ਨਵੀਂ ਕੋਠੀ ਲੈਣੀ ਉਹ ਤੇਰੇ ਨਾਮ ਕਰਵਾ ਦਾਂਗੇ, ਇੱਥੋਂ ਚੱਲ ਜਗ੍ਹਾ ਵਿਕ ਜੂਗੀ।
ਓਹੋ, ਬੌਲੀਆਂ ਗੱਲਾਂ ਕਰਦੇ, ਇੱਥੇ ਖੁੱਲ੍ਹਵਾਰਾ ਘਰ ਹੈ ਆਪਣਾ, ਮੌਜ ਨਾ ਕੋਈ ਡਿੱਕ ਨਾ ਫੜਿੱਕ ਕਿਸੇ ਦੀ ਹੈਂ। ਇਹ ਤਾਂ ਹਜੇ ਚੱਲ ਕੋਈ ਨਹੀਂ, ਕਰ ਲਾਂਗੇ ਹਿਸਾਬ 'ਚ ਆਪਾਂ ਕੰਮ। ਆਹ ਜ਼ਮੀਨ ਵਾਲੇ ਕਾਗਜ਼ ਨਾ ਫੜਾ ਦੀ ਕਿਤੇ, ਫੇਰ ਤੇਰਾ ਕੋਈ ਕੁਛ ਨਹੀਂ ਬਣਨਾ। ਫਿਰ ਤੈਨੂੰ ਪਹਿਲਾਂ ਕੱਢਣਗੇ, ਮਗਰੀ ਕੱਢਣਗੇ ਮੈਨੂੰ, ਫਿਰ ਫਿਰਦੇ ਰਹਾਂਗੇ ਡਿਬਕਦੇ।
ਕੋਈ ਗੱਲ ਨਹੀਂ ਪਾਪਾ ਜੀ, ਇੱਕ ਵਾਰੀ ਤਾਂ ਮੇਰੇ ਤੋਂ ਗਲਤੀ ਹੋ ਗਈ, ਹੁਣ ਦੁਬਾਰਾ ਮੈਂ ਗਲਤੀ ਨਹੀਂ ਕਰਦੀ।
ਇਹ ਪੁੱਤ ਗਲਤੀ ਛੋਟੀ ਨਹੀਂ ਹੈਗੀ, ਬਹੁਤ ਵੱਡੀ ਗਲਤੀ ਹੈ। ਮੈਂ ਤਾਂ ਤੇਰੀ ਸਾਰੀ ਉਮਰ ਦੀ ਰੋਟੀ ਬਣਾ ਕੇ ਦਿੱਤੀ ਸੀ ਤੈਨੂੰ ਕਮਲੀਏ, ਘਰ ਤਾਂ ਤੇਰੇ ਹੀ ਸੀ, ਤੇਰੇ ਨਾਲ ਪਿਆ ਰਹਿੰਦਾ। ਇਹਨਾਂ ਨੂੰ ਦਬਸ਼ ਰਹਿੰਦੀ ਇੰਨੀ ਗੱਲ ਦੀ ਵੀ ਘਰ ਇਹਦੇ ਨਾਂ ਹੈ। ਇਹ ਹੁਣ ਹੀ ਲੱਗ ਜਾਣਗੇ ਕਰਨ। ਆਹ ਦੇਖ ਲੈ, ਫੋਨ ਤਾਂ ਲੱਗ ਕੇ ਕਰਨ, ਪਤਾ ਨਹੀਂ ਕਿਹਨੂੰ ਕਰਦੇ ਨੇ ਕਿਹਨੂੰ ਨਾ।
ਉਹ ਤਾਂ ਗੱਲ ਤੁਹਾਡੀ ਸਹੀ ਹੈ ਪਾਪਾ ਜੀ। ਪਹਿਲਾਂ ਮੈਨੂੰ ਵੀ ਨਹੀਂ ਇਹਨਾਂ 'ਤੇ ਯਕੀਨ ਹੁੰਦਾ ਸੀ ਵੀ ਐਵੇਂ ਮਿੱਠੀਆਂ ਗੱਲਾਂ ਕਰ ਕਰਕੇ ਐਵੇਂ ਨਾ ਕਿਤੇ ਮੈਨੂੰ ਭੁਲਾਉਂਦੇ ਹੋਣ। ਹੌਲੀ ਹੌਲੀ ਕਰਦੇ ਕਰਦੇ ਮੈਨੂੰ ਯਕੀਨ ਹੋ ਗਿਆ। ਜਦੋਂ ਇਹਨਾਂ ਨੇ ਕਲੇਸ਼ ਕਰਿਆ ਘਰ 'ਚ, ਮੰਮੀ ਕਹਿੰਦੇ ਵੀ ਜੇ ਕਲੇਸ਼ ਮਿਟਾਉਣਾ ਤਾਂ ਤੈਨੂੰ ਸਾਈਨ ਤਾਂ ਕਰਨੇ ਪੈਣਗੇ।
ਤੂੰ ਫਿਰ ਮੈਨੂੰ ਕਿਉਂ ਨਾ ਦੱਸਿਆ? ਕਰੀ ਜਾਂਦੇ ਸੀ ਕਲੇਸ਼, ਕਰੀ ਜਾਣ ਦਿੰਦੀ ਤੂੰ, ਮੈਨੂੰ ਤਾਂ ਭਿਣਕ ਵੀ ਨੀ ਲੱਗਣ ਦਿੱਤੀ।
ਉਦੋਂ ਮੰਮ ਉਦੋਂ ਪਾਪਾ ਜੀ ਮੈਨੂੰ ਮੰਮੀ ਨੇ ਕਹਿ ਤਾ ਸੀ, ਕਹਿੰਦੇ ਤੂੰ ਪਾਪਾ ਜੀ ਕੋਲ ਕੋਈ ਗੱਲ ਨਹੀਂ ਕਰਨੀ ਹੈਗੀ, ਵੀ ਆਪਾਂ ਕੋਈ ਨਾ ਹੌਲੀ ਹੌਲੀ ਸਾਰਾ ਕੁਝ ਬਣਾ ਦਾਂਗੇ, ਨਹੀਂ ਫਿਰ ਤੁਸੀਂ ਗੁੱਸਾ ਕਰੋਗੇ।
ਇਹ ਡਰਾਉਣਗੇ ਧਮਕਾਉਣਗੇ ਤੈਨੂੰ ਹੁਣ ਵੀ ਜ਼ਮੀਨ ਵਾਸਤੇ। ਤੂੰ ਐਂ ਕਹਿ ਮੈਥੋਂ ਤਾਂ ਕਾਗਜ਼ ਭਾਪੇ ਨੇ ਫੜ ਲਏ ਸੀ, ਪਤਾ ਨਹੀਂ ਕਿਹਨੂੰ ਫੜਾ ਕੇ ਆਇਆ ਕਿਹਨੂੰ ਨਾ, ਤੂੰ ਗੱਲ 'ਚੋਂ ਹੀ ਨਿਕਲ ਜੀ ਬਸ।
ਲੋੜ ਹੀ ਨਹੀਂ ਤੈਨੂੰ ਬੜੀਆਂ ਚੱਕਰਾਂ 'ਚ ਪੈਣ ਦੀ।
ਕੋਈ ਗੱਲ ਨਹੀਂ, ਹੁਣ ਜੋ ਵੀ ਕੋਈ ਗੱਲ ਹੋਊਗੀ ਘਰ 'ਚ ਮੈਂ ਤੁਹਾਨੂੰ ਦੱਸੂੰਗੀ ਇਕੱਲੀ ਇਕੱਲੀ ਗੱਲ। ਹੁਣ ਨਹੀਂ ਮੈਂ ਇਹਨਾਂ ਦੀ ਗੱਲਾਂ 'ਚ ਆਉਂਦੀ।
ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਮੈਨੂੰ ਟਾਲਦੇ ਕਾਹਤੋਂ ਨੇ। ਪਹਿਲਾਂ ਤਾਂ ਕਿ ਉੱਥੇ ਬਾਬੇ ਦੇ ਖੀਰ ਚੜਾਇਆ, ਉਹਦੇ ਵੀ ਇਹਨਾਂ ਨੇ ਸਕੀਮ ਬਣਾਈ। ਅੱਛਾ, ਮੈਂ ਉੱਥੇ ਅ, ਗਿਆ ਤੇ ਹਰਜਸ ਹੋਰੇ ਆਈ, ਉਹ ਗੱਲ ਬਣਾਈ, ਸਾਰੀ ਗੱਲ ਦੱਸਤੀ ਮੈਨੂੰ ਹਰਜੀਤ ਨੇ। ਸਕੀਮ ਬਣਾਈ ਸੀ ਇਹਨਾਂ ਨੇ, ਦਬਾ ਕੇ ਤੈਨੂੰ ਦੋ ਸੂਟ ਬੌਲੀਏ ਚੱਕ ਕੇ ਤੂੰ ਸਾਈਨ ਕਰਤੇ।
ਇਹ ਗੱਲਾਂ ਨਹੀਂ ਪਤਾ ਸੀ ਪਾਪਾ ਜੀ ਮੈਨੂੰ। ਬਸ ਉਹ ਤਾਂ ਜਦੋਂ ਇਹ ਸ਼ਰਾਬ ਪੀ ਕੇ ਆਏ ਸੀ, ਇਹ ਗੱਲ ਤਾਂ ਉਦੋਂ ਦੀ ਹੈ। ਚਲੋ ਹੁਣ ਤਾਂ ਜਿਹੜਾ ਕੁਝ ਹੋ ਗਿਆ ਉਹਨੂੰ ਆਪਾਂ ਵਾਪਸ ਤਾਂ ਨਹੀਂ ਮੋੜ ਸਕਦੇ, ਪਰ ਇਹ ਗੱਲ ਹੈਗੀ ਹੈ ਵੀ ਹੁਣ ਮੇਰਾ ਇਹਨਾਂ ਤੋਂ ਜਮਾਂ ਯਕੀਨ ਉੱਠ ਗਿਆ। ਹੁਣ ਨਹੀਂ ਮੈਨੂੰ ਇਹਨਾਂ ਤੇ ਯਕੀਨ ਹੋਣਾ ਜਮਾਂ ਵੀ।
ਉਹ ਪੁੱਤ ਮੈਨੂੰ ਵੀ ਤੇਰੇ ਹੀ ਐ, ਮੇਰਾ ਤਾਂ ਕੀ ਐ, ਮੇਰੇ ਨਾਲ ਤਾਂ ਜਿਵੇਂ ਕਰੀ ਜਾਂਦੇ ਨੇ ਇਹ ਕਰੀ ਜਾਂਦੇ ਨੇ, ਤੈਨੂੰ ਇਹਨਾਂ ਨੇ ਬਸਣ ਨਹੀਂ ਦੇਣਾ ਭਾਈ। ਮੈਂ ਤਾਂ ਤਾਂ ਹੀ ਜੁਗਤਾਂ ਲੜਾਉਂਦਾ ਫਿਰਦਾ ਆ ਹੁਣ ਜ਼ਮੀਨ ਦੇ ਚੱਕਰ 'ਚ। ਚੱਲ ਤਾਂ ਕੀ ਐ, ਤੈਨੂੰ ਨਾ ਕੁਛ ਕਹਿਣ ਇਹ ਵੀ ਜ਼ਮੀਨ ਇਹਦੇ ਨਾਲ ਹੈ। ਜੇ ਪੰਜ ਤਿੰਨ ਕਰਨਗੇ ਵੀ ਕਦੇ ਮੈਂ ਤਾਂ ਜਾਨੀ ਆ ਫਿਰ ਫਿਰ ਕਹਿ ਦੀ। ਹੁਣ ਇਹ ਡਰਨਗੇ ਵੀ, ਹੁਣ ਨਹੀਂ ਕਹਿੰਦੇ ਤੈਨੂੰ ਕੁਛ ਇਹ।
ਮੈਂ ਉਹੀ ਗੱਲ ਤਾਂ ਮੈਨੂੰ ਨਹੀਂ ਸਮਝ ਆਉਂਦੀ ਪਾਪਾ ਜੀ ਵੀ ਘਰ ਮੇਰਾ ਇਕੱਲੀ ਦਾ ਨਹੀਂ ਨਾ ਹੈਗਾ, ਘਰ ਤਾਂ ਇਹਨਾਂ ਦਾ ਵੀ ਹੈ। ਇਹ ਕਿਉਂ ਨਹੀਂ ਸੋਚਦੇ? ਇਹਨਾਂ ਨੇ ਕਿਉਂ ਵੱਢਣ ਤੇ ਲੱਕ ਬੰਨਿਆ ਹੋਇਆ?
ਇਹਨਾਂ ਦੇ ਖੋਪਰ ਦੇ ਵਿੱਚ ਫੂਸਾ ਭਰਿਆ ਹੋਇਆ ਹੈ, ਦਿਮਾਗ ਨਹੀਂ ਹੈਗਾ, ਡੱਲ ਹੈ। ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਕਬੀਲਦਾਰੀਆਂ ਕਿਵੇਂ ਚੱਲਦੀਆਂ ਨੇ, ਕੱਲੀ ਐਸ਼ ਕਰਨ ਵਾਲੇ ਨੇ। ਆ ਬਿੱਲਾ ਸੂੰ ਦਾ ਤੜਕੀ ਲਾ ਕੇ ਤੇਲ ਬੋਦੀਆਂ ਲੈਂਦਾ ਬਾਹਰ, ਚੰਗੇ ਪਾ ਲੈਂਦਾ ਕੱਪੜੇ, ਨਾ ਖੇਤ ਦਾ ਉਹਨੂੰ ਨਾ ਘਰ ਦਾ।
ਕਦੇ ਕੰਮ ਧੰਦੇ ਲੱਗੇ ਨਹੀਂ ਨਾ, ਫਿਰ ਤਾਂ ਜ਼ਿੰਮੇਵਾਰੀਆਂ ਦਾ ਪਤਾ ਚੱਲੇ ਵੀ ਜ਼ਿੰਮੇਵਾਰੀਆਂ ਕੀ ਹੁੰਦੀਆਂ ਨੇ। ਚਲੋ ਮੈਂ ਤਾਂ ਨਹੀਂ ਸਮਝਾ ਸਕਦੀ, ਆਪਣੀ ਹੈਗੀ ਆ ਇਹਨਾਂ ਦੀ ਮੱਤ ਉਹੋ ਜਿਹੀ ਵਰਤ ਲੈਣਗੇ।
ਚੱਲ ਕਰ ਲੈ ਕੰਮ ਪੁੱਤ ਤੂੰ।
ਠੀਕ ਹੈ ਪਾਪਾ ਜੀ, ਰੋਟੀ ਕਦੋਂ ਕੁ ਖਾਓਗੇ ਤੁਸੀਂ?
ਅੰਬ ਰੋਟੀ ਖਾਵਾਂਗੇ ਬਈ ਅੱਧੇ ਕੁ ਘੰਟੇ ਤੱਕ।
ਠੀਕ।
ਬਾਹਲੀ ਭੋਲੀ ਐ ਸੌਰੀਏ, ਭੋਲੇ ਬੰਦਿਆਂ ਦਾ ਅੱਜ ਕੱਲ੍ਹ ਦੀ ਤੇਜ਼ ਦੁਨੀਆ 'ਚ ਕਿੱਥੇ ਟਾਈਮ ਪਾਸ ਹੁੰਦਾ ਬੌਲੀਏ। ਹੁਣ ਤਾਂ ਲੋਕ ਹੱਥ ਤੇ ਹੱਥ ਮਾਰ ਕੇ ਖੋਹ ਕੇ ਲੈ ਜਾਂਦੇ ਨੇ, ਤੂੰ ਆਪ ਹੀ ਜਾ ਕੇ ਸਾਈਨ ਕਰੇ ਇਹਨਾਂ ਦੇ ਮਗਰ ਜਾ ਕੇ, ਘੱਟ ਤੋਂ ਘੱਟ ਮੈਨੂੰ ਤਾਂ ਪੁੱਛਿਆ ਹੁੰਦਾ। ਚੱਲ ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਚਾਚਾ, ਵੈਸੇ ਤਾਂ ਮੈਨੂੰ ਕਹਿਣਾ ਨਹੀਂ ਚਾਹੀਦਾ, ਪਰ ਤਾਂ ਚੰਗੀ ਨਹੀਂ ਕਰੀ।
ਨਾ ਤੁਸੀਂ ਚੰਗੀ ਕੀਤੀ ਹੈ? ਤੁਸੀਂ ਕਿਹੜੀ ਚੰਗੀ ਕਰਤੀ ਬਈ? ਮੇਰੀ ਗੱਲ ਸੁਣ ਬੱਲੇ, ਪਹਿਲਾਂ ਮੈਨੂੰ ਮੇਰਾ ਭਾਈ ਹੈਗਾ, ਤੂੰ ਬਾਅਦ ਚੋਂ ਆ।
ਫਿਰ ਮੈਂ ਵੀ ਤਾਂ ਕੁਛ ਲੱਗਦਾ ਦੀ ਚਾਚਾ ਤੇਰਾ, ਮੇਰੇ ਬਾਰੇ ਸੋਚ ਲੈਂਦਾ।
ਜੇ ਜੇ ਤੂੰ ਕੁਛ ਲੱਗਦਾ ਪੁੱਤ, ਤਾਂ ਹੀ ਤੇਰਾ ਪਰਦਾ ਢੱਕਿਆ ਮੈਂ, ਸਮਝ ਗਿਆ ਮੇਰੀ ਗੱਲ? ਤੂੰ ਆ ਹਜੇ ਨਿਆਣਾ, ਉਹੀ ਨਿਆਣੇ ਵਾਲੀਆਂ ਗੱਲਾਂ ਕਰਦਾ। ਤੈਨੂੰ ਤਾਂ ਜਿਵੇਂ ਤੇਰੀ ਮਾਂ ਨੇ ਕਹਿਤਾ ਤੂੰ ਉਵੇਂ ਹੀ ਮੰਨ ਕੇ ਤੁਰ ਪੈਂਦਾ। ਤੂੰ ਕਦੇ ਆਪਦੇ ਦਿਮਾਗ ਨਾਲ ਸੋਚਿਆ ਵੀ ਇਹ ਗੱਲ ਚੰਗੀ ਆ ਕਿ ਮਾੜੀ ਆ ਇਹ?
ਫਿਰ ਮਾਂ ਪਿਓ ਦੀ ਇਹ ਸੁਣਦਾ ਹੁੰਦਾ ਚਾਚਾ ਜਵਾਕ, ਤੇ ਮੈਂ ਮੇਰੀ ਮਾਂ ਦੀ ਸੁਣਦਾ, ਤੇ ਮੈਨੂੰ ਪਤਾ ਮੇਰੀ ਮਾਂ ਕਿਸੇ ਪਾਸੇ ਗਲਤ ਨਹੀਂ ਮੈਨੂੰ ਰਾਹ ਜਾਣ ਦਿੰਦੀ।
ਮੈਂ ਤੈਨੂੰ ਐ ਕੋਈ ਵੀ ਮਾਂ ਆਪਣੇ ਪੁੱਤ ਨੂੰ ਗਲਤ ਨਹੀਂ ਭੇਜਦੀ ਹੁੰਦੀ, ਕੋਈ ਵੀ ਮਾਂ ਕੀ ਚਾਹੀਦੀ, ਸਮਝ ਗਿਆ ਨਾ? ਸਾਰੇ ਪੱਖ ਦੇਖ ਕੇ ਚੱਲਣੇ ਪੈਂਦੇ ਨੇ।
ਤੂੰ ਮਾਂ ਦੀ ਤਾਂ ਮੰਨ ਲਈ, ਫਿਰ ਬਾਪ ਦੀ ਕਿਉਂ ਨਹੀਂ ਮੰਨਦਾ? ਉਹ ਵੀ ਤੇਰਾ ਬਾਪ ਹੈਗਾ।
ਫਿਰ ਜੇ ਮੇਰਾ ਬਾਪ ਹੈ ਚਾਚਾ, ਮੇਰੇ ਬਾਪ ਦੀ ਜ਼ਮੀਨ ਦਾ ਹੱਕਦਾਰ ਆਖਰ ਨੂੰ ਵਾਰਸ ਦਾ ਕੱਲ ਨੂੰ ਵੀ ਮੈਂ ਹੀ ਆ। ਜੇ ਅੱਜ ਹੋ ਗਿਆ ਫਿਰ ਕੀ ਹੋ ਗਿਆ ਇਹਦੇ ਵਿੱਚ?
ਓਹੋ ਓਏ, ਇਹ ਕੌਣ ਕਹਿੰਦਾ ਵੀ ਤੂੰ ਹੱਕਦਾਰ ਨਹੀਂ ਹੈ? ਕਮਲਾ, ਹੱਕਦਾਰ ਤਾਂ ਤੂੰ ਸੀ, ਤੂੰ ਹੈ ਤੇ ਤੂੰ ਹੀ ਰਹੇਗਾ, ਸਮਝ ਗਿਆ ਨਾ?
ਫਿਰ ਵਸੀਤਾਂ ਤੜਾਉਣ ਦੀ ਤੇ ਆਹ ਕੋਰਟ ਕੇਸ ਕਰਨ ਦੀ, ਸੰਮਣ ਕੱਢਣ ਦੀ ਕੀ ਲੋੜ ਪੈਗੀ ਚਾਚਾ?
ਤੂੰ ਚੁੱਪ ਕਰ ਜਾ ਬਿੱਲੇ, ਸਮਝ ਗਿਆ ਨਾ? ਮੈਂ ਤੇਰਾ ਪਰਦਾ ਕੱਜਿਆ ਕੱਜਿਆ ਰਹਿਣ ਦੇ, ਮੇਰਾ ਮੂੰਹ ਨਾ ਖਲਾ। ਮੈਨੂੰ ਸਭ ਕੁਝ ਪਤਾਗਾ ਤੂੰ ਕਿੱਥੇ ਕਿੱਥੇ ਕੀ ਕਰਦਾ ਫਿਰਦਾ। ਮੈਨੂੰ ਇਹ ਵੀ ਪਤਾ ਵੀ ਤੂੰ ਬਾਹਰ ਮੂੰਹ ਮਾਰਦਾ ਫਿਰਦਾ। ਤੂੰ ਰਹਿਣ ਦੇ, ਚੁੱਪ ਕਰ ਜਾ, ਕਿ ਦੱਸਾਂ ਫਿਰ ਸਾਰਾ ਚੱਠਾ ਖੋਲਾਂ।
ਚਾਚਾ ਉਹ ਗੱਲ ਤੇ ਤਾਂ ਨਾ, ਮੈਂ ਜਿਹੜੀ ਗੱਲ ਤੈਨੂੰ ਪੁੱਛ ਰਿਹਾ ਸਿਰਫ ਉਹ ਗੱਲ ਕਰ ਜਿਹੜੀ ਤੂੰ ਮੇਰੇ ਨਾਲ ਕਰਨ ਆਇਆ।
ਇਹ ਜਿਹੜਾ ਵਸੀਅਤ ਟੁੱਟੀ ਆ ਨਾ, ਇਹ ਉਸੇ ਗੱਲ ਕਰਕੇ ਹੀ ਟੁੱਟੀ ਆ ਇਹ, ਨਹੀਂ ਵਸੀਅਤ ਨਹੀਂ ਟੁੱਟਦੀ ਸੀ।
ਹਾਂ,
ਨਾਲੇ ਇੱਕ ਗੱਲ ਹੋਰ ਦੱਸ ਮੈਨੂੰ,
ਗੱਲ ਚਾਚਾ ਝੂਠੀ ਵੀ ਹੋ ਸਕਦੀ ਹੈ।
ਜਮਾ ਝੂਠੀ ਨਹੀਂ ਹੈਗੀ, ਜਮਾ ਗੱਲ ਸੱਚੀ ਆ, ਇੱਕ ਪਰਸੈਂਟ ਨਹੀਂ ਸੌ ਪਰਸੈਂਟ ਸੱਚੀ ਹੈਗੀ।
ਹੂੰ
ਉਹ ਦੇਖ ਭਾਈ, ਤੂੰ ਹੈਗਾ ਨਿਆਣਾ ਹਜੇ, ਸਮਝ ਗਿਆ? ਨਿਆਣੇ ਵਾਲੀਆਂ ਗੱਲਾਂ ਕਰ ਰਿਹਾ, ਤੈਨੂੰ ਹਜੇ ਸੋਝੀ ਨਹੀਂ। ਜਦੋਂ ਤੂੰ ਸਾਡੇ ਵਾਲੀ ਉਮਰ 'ਚ ਆ ਜਾਏਗਾ ਨਾ, ਫਿਰ ਤੂੰ ਆਪ ਕਹੇਗਾ ਵੀ ਚਾਚਾ ਉਦੋਂ ਗੱਲਾਂ ਤੂੰ ਸਹੀ ਕਹਿੰਦਾ ਸੀਗਾ। ਚਲੋ ਮੰਨ ਲਈ ਗੱਲ, ਅੱਜ ਦੇ ਟਾਈਮ ਤੈਨੂੰ ਮੇਰੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ, ਟਾਈਮ ਪੈਣ ਦੇ ਪੁੱਤ, ਤੂੰ ਆਪ ਕਹੇਗਾ ਵੀ ਤੇਰੀ ਗੱਲ ਸੌ ਪਰਸੈਂਟ ਸਹੀ ਸੀ। ਨਾ ਅਸੀਂ, ਮੇਰੀ ਇੱਕ ਗੱਲ ਹੋਰ ਦੱਸ, ਤੇਰੀ ਗੱਲ ਵਿਚਾਲੇ ਆ, ਅਸੀਂ ਤੇਰੇ ਦੁਸ਼ਮਣ ਆ ਕੋਈ ਵੀ ਤੇਰੇ ਨਾਲ ਫਰਕ ਕਰਾਂਗੇ ਜਾਂ ਤੈਨੂੰ ਅੱਡ ਸੱਟਾਂਗੇ ਜਾਂ ਤੇਰਾ ਚੰਗਾ ਨਹੀਂ ਸੋਚਾਂਗੇ?
ਜਿਹੜਾ ਕੁਛ ਉਹ
ਦੱਸ
ਚਾਚਾ ਹੈਗਾ ਤਾਂ ਉਹ ਵੀ ਮੇਰਾ ਬਾਪ ਹੈ, ਦੁਸ਼ਮਣ ਤਾਂ ਮੇਰਾ ਉਹ ਵੀ ਨਹੀਂ।
ਫੇਰ।
ਫਿਰ ਉਹ ਮੇਰੇ ਨਾਲ ਇਹੋ ਜਿਹਾ ਸਲੂਕ ਕਿਉਂ ਕਰਦਾ? ਜਿਹੜੇ ਕੰਮ ਦੇ ਵਿੱਚ ਤੈਂ ਮੇਰੇ ਬਾਪ ਦਾ ਸਾਥ ਦਿੱਤਾ ਉਹ ਕੰਮ ਸਰਾਸਰ ਗਲਤ ਹੋਇਆ।
ਉਹ ਸਲੂਕ ਤਾਂ ਤਾਂ ਕਰਦਾ ਭਤੀਜ ਵੀ ਤੁਸੀਂ ਬਹੂ ਨਾਲ ਚੰਗਾ ਨਹੀਂ ਕਰਦੇ, ਚੰਗੀ ਨਹੀਂ ਕਰਦੇ, ਇਨਸਾਫ ਨਹੀਂ ਕਰਦੇ, ਸਮਝ ਗਏ ਨਾ?
ਕੀ ਪਤਾ ਬਹੂ ਗਲਤ ਹੋਵੇ, ਬਹੂ ਇਹ ਸਾਨੂੰ ਮਾੜਾ ਚੰਗਾ ਬੋਲਦੀ ਹੋਵੇ।
ਜੇ ਬਹੂ ਗਲਤ ਹੁੰਦੀ ਤਾਂ ਪਤਾ ਲੱਗ ਜਾਂਦਾ, ਸਮਝ ਗਿਆ?
ਤੂੰ ਤਾਂ ਚਾਚਾ ਮੇਰੇ ਬਾਪ ਦੀਆਂ ਗੱਲਾਂ 'ਚ ਆ ਗਿਆ, ਤੈਨੂੰ ਤਾਂ ਮੈਂ ਦੀਂਦੀ ਨਹੀਂ, ਤੂੰ ਤਾਂ ਮੇਰੇ ਬਾਪ ਦੀ ਪੱਖ ਪੂਰੇਗਾ।
ਓਏ ਓਏ ਨਹੀਂ ਭਤੀਜ, ਉਹ ਗੱਲ ਨਹੀਂ ਹੈ ਵੀ ਤੂੰ ਮੈਨੂੰ ਦੀਂਦਾ ਨਹੀਂ ਜਾਂ ਮੈਂ ਉਹਦੇ ਪੱਖ 'ਚ ਗੱਲ ਕਰਦਾ, ਮੈਂ ਤੇਰੇ ਪੱਖ ਦੀ ਉਹ ਗੱਲ ਕਰ ਰਿਹਾ। ਤੈਨੂੰ ਮੈਂ ਦੱਸ ਰਿਹਾ, ਕੁਛ ਸਮਾਂ ਪੈਣ ਦੇ, ਤੂੰ ਆਪ ਕਹੇਗਾ। ਦੂਜੀ ਗੱਲ ਦੇਖ, ਵਸੀਅਤ ਉਹਦੇ ਨਾਲ ਹੋ ਗਈ ਕਿ ਤੇਰੇ ਨਾਲ ਹੋ ਗਈ? ਰਹੀ ਤਾਂ ਇਸੇ ਘਰ 'ਚ ਹੀ ਹੈ ਨਾ, ਬਾਹਰ ਤਾਂ ਨਹੀਂ ਗਈ ਜਾਂ ਕਿਸੇ ਬਾਹਰ ਤੀਜੇ ਬੰਦੇ ਦੇ ਨਾਂ ਕਰਾਤੀ, ਤੇ ਨਾ ਮੈਂ ਕਿਸੇ ਬਾਹਰਲੇ ਨਾਂ ਹੋਣ ਦੇਵਾਂ, ਇਹ ਵੀ ਤੇਰੇ ਨਾਲ ਵਾਅਦਾ ਰਿਹਾ।
ਫਿਰ ਜਦੋਂ ਮੇਰੇ ਨਾਲ ਹੋਏ ਗਈ ਸੀ ਚਾਚਾ, ਮੈਂ ਤਾਂ ਗੱਲ ਗੁੱਸਾ ਤਾਂ ਇਸ ਗੱਲ ਦਾ ਹੈ ਵੀ ਮੇਰਾ ਬਾਪ ਜੇ ਮੇਰੇ ਖਿਲਾਫ ਜਾ ਰਿਹਾ ਤੇ ਤੂੰ ਮੇਰੇ ਬਾਪ ਨੂੰ ਰੋਕਦਾ ਵੀ ਨਹੀਂ ਭਾਈ, ਆਖਰ ਨੂੰ ਕਾਕਾ ਸਿਆ, ਕੱਲ ਨੂੰ ਤਾਂ ਤਾਂ ਜ਼ਮੀਨ ਜਾਇਦਾਦ ਤੇਰੇ ਮੁੰਡੇ ਨੂੰ ਦੇਣੀ ਹੀ ਹੈ।
ਮੇਰੀ ਗੱਲ ਸੁਣ,
ਹੁਣ ਮੇਰੀ ਆਂਢ ਗੁਆਂਢ 'ਚ ਕੀ ਰਹਿ ਜੂ?
ਦੇਖ ਤੂੰ ਫਿਰਦਾ ਬਾਹਰ ਜਾਣ ਨੂੰ, ਕਾਕਾ ਕਹਿੰਦਾ ਵੀ ਮੁੰਡਾ ਖੇਤੀ ਕਰੇ, ਜਦੋਂ ਘਰ ਦੀ ਖੇਤੀ ਹੈ ਤੂੰ ਖੇਤੀ ਨਹੀਂ ਕਰਦਾ। ਉਹਦੇ ਮਨ 'ਚ ਇਸ ਗੱਲ ਦਾ ਵਹਿਮ ਹੋ ਗਿਆ ਵੀ ਕਿਤੇ ਮੁੰਡਾ ਵੇਚ ਵੱਟ ਕੇ ਕੱਲ੍ਹ ਨੂੰ ਬਾਹਰ ਨਾ ਲੰਘ ਜੇ, ਜਾਂ ਕਿਤੇ ਤੇਰੇ ਬਾਪ ਨੂੰ ਵੀ ਇਹ ਗੱਲ ਦਾ ਪਤਾ ਵੀ ਤੂੰ ਕਿਤੇ ਹੋਰ ਤੁਰਿਆ ਫਿਰਦਾ, ਵੀ ਕਿਤੇ ਉਧਰ ਨਾ ਪੈਸਾ ਖਰਾਬ ਕਰ ਦੇ। ਤੇਰੇ ਬਾਪ ਨੇ ਤੇਰੇ ਵਾਸਤੇ ਲੰਬੀ ਸੋਚੀ ਆ ਕਾਕਾ, ਸਮਝ ਗਿਆ?
ਚੰਗਾ ਚਾਚਾ, ਆਖਰ ਨੂੰ ਭਾਈ ਤਾਂ ਭਾਈਆਂ ਦੀ ਇਹ ਕਰਦੇ ਹੁੰਦੇ ਨੇ, ਗਾਹਾਂ ਲਾਦ ਕੀ ਲੱਗੀ।
ਨਹੀਂ ਨਹੀਂ ਨਹੀਂ, ਤੈਨੂੰ ਇਹ ਵੀ ਨਹੀਂ ਪਤਾ ਫਿਰ ਵੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਸਮਝ ਗਿਆ? ਗੱਲ ਸਮਝ ਕੇ ਕਰੀਦੀ ਹੁੰਦੀ ਆ। ਜੇ ਤੇਰੇ ਮਨ 'ਚ ਕੋਈ ਗੁੱਸਾ ਗੱਲ ਆ ਮੈਨੂੰ ਦੱਸ ਦੇ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਵੀ ਖੜਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਕੋਈ ਡਿੱਕਾ ਆਉਂਦਾ ਮੈਨੂੰ ਦੱਸ, ਕੋਈ ਤੇਰਾ ਚਲੋ ਬਾਹਰ ਜਾਣ ਦਾ ਬਣਦਾ ਕੋਈ ਪ੍ਰੋਸੈਸ, ਆਪਾਂ ਬੈਠ ਕੇ ਗੱਲ ਕਰ ਲੈਂਦੇ ਹਾਂ। ਹੈਂ, ਤੂੰ ਹੁਣ ਕੱਲਾ ਕੱਲੇ ਤੇਰਾ, ਤੁਸੀਂ ਮਾਂ ਪੁੱਤ ਦੋਨੇ ਗੱਲਾਂ ਬਣਾ ਲੈਣੇ ਵੀ ਅਸੀਂ ਐਂ ਕਰਨਾ ਐਂ ਕਰਨਾ, ਇਸ ਕਰਕੇ ਤੇਰੇ ਬਾਪ ਨੂੰ ਗੁੱਸਾ ਆਉਂਦਾ ਗਾ, ਹੋਰ ਗੱਲ ਕੋਈ ਨਹੀਂ, ਸਮਝ ਗਿਆ ਨਾ? ਸਿਆਣਾ ਬਣ, ਅਕਲ ਨੂੰ ਹੱਥ ਮਾਰ। ਹੈ ਸਭ ਕੁਝ ਤੇਰਾ, ਕੱਲ ਵੀ ਤੇਰਾ ਸੀ, ਅੱਜ ਵੀ ਤੇਰਾ, ਕੱਲ੍ਹ ਨੂੰ ਵੀ ਤੇਰਾ ਗਾ। ਤੇਰੇ ਬਾਪ ਨੇ ਕਿਹੜਾ ਨਾਲ ਲੈ ਜਾਣਾ ਗਾ?
ਚੰਗਾ ਚਾਚਾ, ਮੈਂ ਚਾਹ ਲਿਆਉਣਾ ਕਰਾ ਕੇ ਅੰਦਰੋਂ।
ਚੱਲ ਬਣਾ ਲਿਆ, ਕੋਈ ਗੱਲ ਨਹੀਂ। ਲੈ ਹੈ ਕਮਲਾ, ਸਮਝਦਾ ਨਹੀਂ ਹੈਗਾ, ਪਤਾ ਨਹੀਂ ਭਾਈ ਇਹਨਾਂ ਨੂੰ ਕੋਈ ਸਮਝਾਉਣ ਵਾਲੀ ਨਹੀਂ ਹੈਗਾ। ਮਾੜੀ ਮਾੜੀ ਗੱਲ ਤੇ ਦੋਹੇ ਬਾਪ ਪੁੱਤ ਐਵੇਂ ਵਧੋ ਵਧੀ ਹੋਏ ਪਏ ਨੇ, ਸਮਝ ਤੋਂ ਬਾਹਰ ਆ ਕਹਾਣੀ।
ਬੜੀ ਗੇਮ ਘੁਮਾਈ ਫਿਰ ਚਾਚਾ ਤੂੰ ਤਾਂ ਹੈ।
ਆਪਣੇ ਦਰਸ਼ਨਾਂ ਹੋਰ ਕੀ ਹੈ, ਗੇਮਾਂ ਹੀ ਚੱਲਦੀਆਂ ਨੇ। ਉਹ ਖਿਡਾਰੀ ਕੱਚੇ ਨੇ, ਕੋਈ ਨਾ ਕੋਈ ਮੋਰਾ ਛੱਡ ਦਿੰਦਾ ਹੈ, ਆਪਾਂ ਭਰ ਦਿੰਦੇ ਹਾਂ।
ਉਹਨਾਂ ਨੂੰ ਇੰਨਾ ਪਤਾ ਫਿਰ ਵੀ ਬਾਪ ਤੋਂ ਬਾਪ ਹੀ ਹੋਤਾ ਹੈ।
ਹੂੰ ਬਾਕੀ ਮੇਰੇ ਨਾਲ ਬੰਦੇ ਬਹੁਤ ਤਕੜੇ ਨੇ, ਜਿਵੇਂ ਤੂੰ ਹੋ ਗਿਆ, ਪ੍ਰੀਤ ਹੋ ਗਈ, ਹਰਜੀਤ ਹੋ ਗਿਆ। ਪ੍ਰੀਤ ਨੂੰ ਮੈਂ ਇਹੀ ਗੱਲ ਕਹੀ, ਮੈਂ ਕਿਹਾ ਮੈਨੂੰ ਪੱਕਾ ਸਬੂਤ ਦੇ ਦੇ ਇੱਕ ਵਾਰੀ ਵੀ ਇਹਨਾਂ ਨੇ ਚਾਲ ਤਾਂ ਚੱਲੀ ਜਿਹੜਾ ਮੈਨੂੰ ਮਾਂ ਟੇਢੀ ਅੱਖਰਾਂ ਦੇਖਦੇ ਨੇ ਇਹ। ਫਿਰ ਉਹਨੇ ਦੱਸਤਾ, ਟੀਨਾ ਬਣਾ ਲਈ ਉਹਨੇ ਫਿਰ ਅ, ਪ੍ਰੀਤ ਨੇ, ਕਹਿੰਦੀ ਦੱਸ ਦੇ। ਉਹ ਕਹਿੰਦੀ ਕਿ ਬਾਪੂ ਨੂੰ ਤਾਂ ਦੱਸੀ ਨਾ, ਕਹਿੰਦੀ ਮੈਂ ਤਾਂ ਘਰ ਇਹਨਾਂ ਦੇ ਨਾਂ ਕਰਾਤਾ, ਮੈਥੋਂ ਕਿ ਕੋਠੀ ਦਾ ਲਾਲਚ ਦੇ ਕੇ ਘਰ ਕਰਾ ਲਿਆ।
ਉਹ ਤਾਂ ਬਈ ਦੱਸਤਾ ਸੀ ਮੈਨੂੰ ਪ੍ਰੀਤ ਨੇ, ਸਗੋਂ ਮੈਂ ਤੋਂ ਤਾਂ ਉਹਨੂੰ ਵੀ ਗੁੱਸੇ ਨਾਲ ਬੋਲਿਆ ਗਿਆ।
ਹੂੰ
ਮੈਂ ਕਿਹਾ ਤੂੰ ਐਵੇਂ ਸਰਪੰਚ ਨਹੀਂ ਬਣੀ ਰਹਿੰਦੀ ਐ, ਤੇਰੀ ਚੱਲਦੀ ਨਹੀਂ ਕਰਦੀ ਨਹੀਂ, ਇੱਕੋ ਟੀਨਾ ਹੈ ਜੀ ਭੋਲੀ ਐ।
ਹੂੰ ਹੂੰ ਹੂੰ
ਚੱਲ ਬਾਈ ਮੇਰੀ ਗੱਲ ਸੁਣ, ਹੁਣ ਨਾ ਕਿਰਾ ਚੰਗੀ ਤਰ੍ਹਾਂ ਚੂੜੀ ਕੱਸ ਕੇ ਰੱਖੀ।
ਕੱਲੀ ਚੂੜੀ ਨਹੀਂ ਕਸੀ, ਡਬਲ ਨਟ ਕਰਕੇ <laughs> ਫੈਲਡ ਕਰਤਾ।
ਅੱਛਾ ਬਾਈ, ਉਹ ਕਰ ਕਰਕੇ ਬਾਸਣਾ ਬੂਸਣਾ ਲਾ ਕੇ।
ਹਾਂ ਹਾਂ, ਨਾ ਤਾਂ ਨਟ ਹੁਣ ਪਿੱਛੇ ਹੋਵੇ ਨਾ ਮੂਹਰੇ ਹੋਵੇ, ਢਿੰਬਰੀਆਂ ਲਾ ਤੀਆਂ ਡਬਲ, ਹੁਣ ਨਹੀਂ ਹਲਦਾ, ਉਹ ਨਹੀਂ ਹਲਦਾ ਕੰਮ।
ਚੱਲ ਵਧੀਆ ਬਾਈ।
ਹੂੰ ਮੈਨੂੰ ਯਾਰ ਦਰਸ਼ਨ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਿਹੜੀ ਕੁੜੀ ਇਹ ਆਪਣੇ ਘਰੇ ਹੁਣ ਆਪਣੀ ਨੂੰ ਵੀ ਇਹਦੇ ਵਰਗੀ ਕੁੜੀ ਭਲਾ ਕੋਈ ਹੋਊਗੀ?
ਤੇ ਉਹ ਵਗ ਗਿਆ। ਹਾਂ ਬਾਈ,
ਸਾਰਾ ਕੰਮ ਜਾਣਦੀ ਹੈ, ਸਿਆਣੀ ਹੈ। ਉਹ ਇਹ ਕਿਹੜੇ ਚੱਕਰ 'ਚ ਪੈ ਰਹੇ ਨੇ ਨਾ, ਇਹ ਮੇਰੀ ਗੱਲ ਯਾਦ ਰੱਖੀ ਤੂੰ, ਇਹੋ ਜਿਹੇ ਕੇਸ 'ਚ ਫਸਣਗੇ ਇਹ ਸਾਰੀ ਉਮਰ ਬਾਹਰ ਨਹੀਂ ਨਿਕਲਣੇ।
ਇਹ ਤਾਂ ਹੈਗਾ ਹੀ ਯਾਰ।
ਹਾਂ, ਐ ਹੁਣ ਜਿਵੇਂ ਕ- ਘਰੇ ਕੁੜੀ ਹੈਗੀ ਆਪਣੇ, ਇਹਦੇ ਹੁੰਦੇ ਦੁਬਾ- ਦੁਬਾਰੇ ਵਿਆਹ ਕਿਵੇਂ ਕਰਾ ਲੂਗਾ ਉਹ? ਮੈਂ ਜਾਲੀ ਵਿਆਹ ਕਰਾ ਕੇ ਕਿਰਾ ਮੈਂ ਬਾਹਰ ਟੱਪ ਜੂੰ। ਪਹਿਲਾਂ ਤਾਂ ਪੂਛ ਦੀ ਫੱਟੀ ਰੁੜ ਕੇ ਦੀ, ਹੁਣ ਹੋਰ ਝਾਕ ਸੀ, ਲਿਮਟਾਂ ਲੁਮਟਾਂ ਕਰਾਉਣ ਦੀ ਤਿਆਰੀ 'ਚ ਸੀ ਇਹ।
ਉਹ ਬਾਈ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਹੈਗੀ ਆ, ਊਂ ਤਾਂ ਨਾ ਮੇਰੇ ਵਾਲੀ ਚਾਚੀ ਵੀ ਹੁਸ਼ਿਆਰ ਬਣਦੀ ਹੈਗੀ। ਬਿੱਲਾ ਕਹਿੰਦਾ ਮੇਰੇ ਵਰਗਾ ਨਹੀਂ ਕੋਈ ਤੇਜ਼ ਹੈਗਾ। ਇਹਨੂੰ ਪਤਾ ਨਹੀਂ ਵੀ ਪੰਤਾਲੀ ਲੱਖ ਲੱਖ ਲ- ਲਵਾ ਲਵਾ ਕੇ ਜਿਹੜੇ ਕੁਆਰੀਆਂ ਨਾਲ ਵਿਆਹ ਕਰਾਉਂਦੇ ਨੇ ਉਹ ਬਾਹਰ ਲੰਘ ਜਾਂਦੇ ਨੇ, ਉਹ ਨਹੀਂ ਰਾਹ ਦਿੰਦੀਆਂ, ਇਹਨੂੰ ਵਿਆਹ ਬਾਰੇ ਨੂੰ ਰਾਹ ਦਊਗੀ। ਬਾਹਲਾ ਸਿਆਣਾ ਬਣਦਾ ਬਾਈ ਇਹ ਵੀ ਜਮੀ।
ਉਹ ਇਹ ਚਲਾਕ ਕਹਾਉਂਦੇ ਨੇ, ਅੱਜ ਕੱਲ ਲੁੱਟੇ ਹੀ ਚਲਾਕ ਬੰਦਾ ਜਾਂਦਾ ਹੈ, ਹੈਂ ਭੋਲਾ ਬੰਦਾ ਤਾਂ ਬਚ ਰਹਿੰਦਾ, ਉਹ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦਾ ਹੁੰਦਾ।
ਇਹੀ ਤਾਂ ਗੱਲ ਹੈ ਵੀ ਬਾਈ ਜਦੋਂ ਜ਼ਿਆਦਾ ਪਹਿਲਾਂ ਕੀੜਾ ਸੀ ਕੋਈ ਉਦੋਂ ਦੱਸ ਦਿੰਦਾ, ਭੇਜ ਦਿੰਦੇ ਫਿਰ ਕੋਈ ਖੱਬਾ ਸੱਜਾ ਕਰਕੇ।
ਹਾਂ
ਹੁਣ ਉਹ ਕੁੜੀ ਦੀ ਜ਼ਿੰਦਗੀ ਬਰਬਾਦ ਕਰਕੇ ਹੁਣ ਇਹਨੂੰ ਬਾਹਰ ਦਾ ਚਾਅ ਬਣ ਗਿਆ, ਹੁਣ ਜਾਊ ਇਹ ਕੈਨੇਡਾ।
ਦਰਸ਼ਨ, ਇੱਕ ਗੱਲ ਤਾਂ ਭਈ ਮੈਨੂੰ ਹਾਸੀ ਆਉਂਦੀ ਹੈ ਤੇ ਮੇਰੇ ਸਾਲਿਆਂ ਦੇ ਪਚਦੀ ਨਹੀਂ ਹੈਗੀ ਵੀ ਚੱਲ ਤੁਸੀਂ ਘਰ ਨਾ ਕਰਵਾ ਲਿਆ ਤੋਂ ਵੀ ਇਹਨੂੰ ਸਬਰ ਰੱਖ ਲਓ, ਚੁੱਪ ਕਰ ਜਾਓ, ਰੌਲਾ ਨਾ ਪਾਓ। ਬੁੜਕ ਬੁੜਕ ਬੋਲਣਾ ਮੈਨੂੰ ਤਾਂ ਉਹਦੀ ਉਹਦੀ ਲੱਗੇ ਨਾ ਉਛਲਣ, ਪਤਾ ਨਹੀਂ ਕੀ ਗੱਲ ਹੈ, ਜਿਵੇਂ ਕਹਿੰਦੇ ਨੇ ਭਾਂਡਾ ਛੋਟਾ ਭਰ ਛੇਤੀ ਜਾਂਦਾ ਯਾਰ ਇੱਕ ਤਾਂ।
ਇਹ ਤਾਂ ਹੈਗਾ ਬਾਈ, ਮੈਂ ਤੈਨੂੰ ਇੱਕ ਗੱਲ ਦੱਸਾਂ, ਉਹ ਜਿਵੇਂ ਕਹਿੰਦੇ ਨੇ ਸੱਚ ਨਹੀਂ ਛੁਪਿਆ ਰਹਿੰਦਾ।
ਹੂੰ ਹੂੰ
ਮੈਨੂੰ ਪ੍ਰੀਤ ਕਹਿੰਦੀ ਵੀ ਉਹ ਫੋਨ ਜੇ ਤੇ ਕਰਦੀ ਸੀ ਗੱਲਾਂ, ਉਹ ਜਿੱਦਣ ਬਾਈ ਮੈਂ ਤੇਰੇ ਨਾਲ ਲੜੀ ਜਾਂਦਾ ਸੀਗਾ, ਉਹ ਤਾਂ ਮੈਂ ਲਾਲਾ ਬਾਈ ਵੀ ਜਿਵੇਂ ਜਿਹੜਾ ਸੱਚਾਈ ਹੁੰਦੀ ਨਾ ਹਮੇਸ਼ਾ ਤਰਦੀ ਆ।
ਹੂੰ ਹੂੰ
ਇਹਨਾਂ ਦਾ ਭਾਂਡਾ ਫੁੱਟਣਾ ਸੀ, ਸੱਚ ਨੇ ਜਿੱਤਣਾ ਸੀ ਬਾਈ।
ਤਾਂ ਹੀ ਤਾਂ ਤੂੰ ਮੇਰੇ ਤੇ ਰੋਬ ਮਾਰੀ ਗਿਆ ਕਿ ਤੂੰ ਕੋਠੀ ਲੈਂਦਾ ਫਿਰਦਾ। ਉਹ ਮੈਂ ਕਿਹੜੀ ਲੈਂਦਾ ਸੀ ਕੋਠੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਇਹ ਕਰੀ ਕੀ ਜਾਂਦੇ ਨੇ।
ਨਾ ਇਹ ਗੱਲ ਤਾਂ ਹੈਗੀ ਆ ਬਾਈ, ਜੇ ਮਾੜੀ ਜਿਹੀ ਢਿੱਲ ਰਹਿ ਜਾਂਦੀ ਕੋਠੀ ਤਾਂ ਲੈ ਲਈ ਸੀ ਹਨਾ।
ਹੋ ਗਿਆ ਸੀ ਕੰਮ ਜਿਹਾ, ਮੈਨੂੰ ਲੱਗਦਾ ਕਿਹੜੀ ਕੋਠੀ ਜਿਹੜੀ 'ਚ ਬੈਠੇ ਤੋਂ ਵੀ ਜਾਂਦੇ ਸੀ।
ਤੈਨੂੰ ਤੈਨੂੰ ਤਾਂ ਆਸ਼ਰਮ ਜੋਗਾ ਕਰਤਾ ਸੀ ਇਹਨਾਂ ਨੇ ਨਾ।
ਹੋਰ ਹੁਣ ਮੈਂ ਕੁੜੀ ਦੇ ਨਾਲ ਵਸੀਅਤ ਕਰਾਈ ਐ, ਜੇ ਕੱਲ ਨੂੰ ਇਹ ਗੇਰ ਡਾਉਣਗੇ ਵੀ ਅਸੀਂ ਘਰ ਵੇਚਦੇ ਆਂ, ਮੈਂ ਕਹਿ ਦੂੰ ਭਾਈ ਫਿਰ ਮੈਂ ਤਾਂ ਕੁੜੀ ਨੂੰ ਕਹਿ ਦੇਣਾ ਵੀ ਤੂੰ ਜ਼ਮੀਨ ਵੇਚ ਦੇ ਸਾਰੀ, ਲੈ ਜਾ ਪੈਸੇ ਭਾਈ ਆਪਦੀ ਐਸ਼ ਕਰ।
ਬਹੁਤ ਕਸੂਤੇ ਫਸਾਏ ਨੇ ਬਾਈ ਕੜਿੱਕੇ ਚ ਨਾ।
ਇਹ ਬੰਦੇ ਮਾੜੇ ਖਰਖਰੇ ਲੋਟ ਆਉਣ ਵਾਲੇ ਹੈ ਹੀ ਨਹੀਂ, ਬਹੁਤ ਤਕੜੇ ਦਿਮਾਗ ਚੱਕੀ ਫਿਰਦੇ ਨੇ ਇਹ। ਇਹਨਾਂ ਨੂੰ ਐ ਨਹੀਂ ਪਤਾ ਬਿੱਲੇ ਸੂੰ ਨੂੰ ਵੀ ਪਿਓ ਪਿਓ ਹੀ ਹੁੰਦਾ ਤੇ ਪੁੱਤ ਪੁੱਤੀ ਹੁੰਦਾ।
ਬਾਈ ਇੱਕ ਗੱਲ ਤਾਂ ਹੈਗੀ ਆ, ਮੇਰੀ ਗੱਲ ਸੁਣ ਲੈ, ਇਹ ਤਾਂ ਸਾਡੇ ਵਾਲੀ ਚਾਚੀ ਤੂੰ ਹੀ ਕਾਬੂ ਕਰ ਲਈ, ਉਹ ਦੂਜਾ ਜਿਹੜਾ ਵਿਚਾਰਾ ਆਪਣਾ ਹਰਜੀਤ ਹੈ ਉਹ ਤਾਂ ਵਿਚਾਰਾ ਇਕੱਠਾ ਜਿਹਾ ਹੋਇਆ ਫਿਰੀ ਜਾਂਦਾ ਮੇਰੇ ਵਾਂਗੂ। ਚੱਲ ਬਾਈ ਇਹਦਾ ਐਂ ਚੱਲੀ ਜਾਂਦੇ ਨੇ, ਚੱਲੀਏ ਫਿਰ ਆਪਾਂ।
ਹਾਂ ਓਏ ਦਰਸ਼ਨਾ, ਚੱਲ ਚੱਲਦੇ ਆਂ। ਤੇ ਉਹਦੇ ਵਾਲੀ ਗੱਲ ਦਾ ਫਿਰ ਗੁੱਸਾ ਕਰ ਗਿਆ ਤੂੰ ਹਨਾ?
ਫਿਰ ਮੈਨੂੰ ਤਾਂ ਐ ਸੀ, ਮੈਂ ਕਿਹਾ ਕਮਾਲ ਦੀ ਗੱਲ ਐ, ਮੈਂ ਕਿਹਾ ਵੀ ਆਪਾਂ ਨਿੱਕਾ ਮੋਟਾ ਪ੍ਰੋਗਰਾਮ ਵੀ ਹੁੰਦਾ, ਪਹਿਲਾਂ ਪਾਰਟੀਆਂ ਮਿੱਥਦੇ ਆ, ਮੈਂ ਕਿਹਾ ਕੋਠੀ ਲੈ ਕੇ ਆਈ ਕਰ ਗਿਆ।
ਹੂੰ ਕੋਠੀ ਵਾਲੀ ਗੱਲ ਨਹੀਂ ਕਰਦਾ ਮੈਂ, ਉਹਦੇ ਮੈਂ ਤਾਂ ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਕਹਿੰਦੇ ਪ੍ਰੀਤ ਨੇ ਤੈਨੂੰ ਘਰੇ ਲਿਜਾ ਕੇ ਕੁੱਟਿਆ ਯਾਰ।
ਹੋਰ ਕਿਹੜੀ? ਉਹ ਐ ਨਾ ਕਰਿਆ ਕਰੋ, ਤਾਂ ਮਾੜਾ ਮੋਟਾ ਚੱਲਦਾ ਫਿਰ। ਉਹ ਤਾਂ ਹੁਣ ਪਤਾ ਕੀ ਹੈ, ਉਹ ਤਾਂ ਸੁਪਨੇ ਸਾ ਇੰਨਾ ਕੁ ਤਾਂ ਸਾਡਾ ਪਿਆਰ ਹੈ।
ਠੀਕ ਹੈ ਠੀਕ ਹੈ,
ਲੈ ਹੁਣ ਤੂੰ ਬਾਹਲੀਆਂ ਗੱਲਾਂ ਮਾਰਦਾ, ਤੇਰੇ ਨਾਲ ਕੀ ਸਾਡੀ ਚਾਚੀ ਘੱਟ ਕਰਦੀ ਹੈਗੀ?
ਆ ਜਾ ਆ ਜਾ
ਦੇਖ ਲੈ ਮੇਰੇ ਕੋਲੇ ਵੀਡੀਓ ਪਈ ਆ ਤੇਰੀ, ਵਾਇਰਲ ਕਰ ਦੂੰ।
ਆ ਜਾ, ਇੱਕੋ ਜੀ ਆਪਾਂ ਤਾਂ।
ਉਹ ਹਾਂ ਹਾਂ ਕਰਾਉਂਗਾ ਵਿਆਹ। ਲੈ ਜੋ ਤੇਰੇ ਨਾਲ ਗੱਲੇ ਹੋ ਗਈ। ਓਏ ਬਾਰੀ ਬਾਰੀ ਫੋਨ ਨਾ ਲਾਇਆ ਕਰ, ਜੇ ਇਹਨੇ ਚੱਕ ਲਿਆ ਨਾ ਚੰਡੇਲ ਨੇ, ਨਾਲੇ ਤੇਰਾ ਜਲੂਸ ਨਿਕਲੂ ਨਾਲੇ ਮੇਰਾ। ਮੇਰਾ ਬਾਪ ਤਾਂ ਪਹਿਲਾਂ ਹੀ ਇਹਦੀ ਜ਼ਿਆਦਾ ਸੁਣਦਾ। ਆਹੋ ਚੱਲ ਠੀਕ ਹੈ ਚੰਗਾ।
ਕਿਹਦਾ ਫੋਨ ਸੀ?
ਉਹ ਮੁੰਡੇ ਦਾ ਸੀ, ਬਾਜ਼ਾਰ ਜਾ ਕੇ ਆਉਣਾ ਕਿਸੇ ਨਾਲ, ਮੈਂ ਜਾ ਕੇ ਆਉਣਾ।
ਮੇਰੀ ਗੱਲ ਸੁਣ ਲਓ ਇੱਧਰ ਆਓ।
ਕੀ ਹੋ ਗਿਆ?
ਬੜਾ ਸੌਖਾ ਕਹਿਤਾ ਮੁੰਡੇ ਦਾ ਸੀ, ਆਵਾਜ਼ ਤਾਂ ਕੁੜੀ ਦੀ ਸੀ।
ਓਏ ਨਹੀਂ ਹੋਈ, ਭੁਲੇਖਾ ਪੈ ਗਿਆ ਤੈਨੂੰ। ਕਾਹਨੂੰ ਸੀ ਆਵਾਜ਼ ਕੁੜੀ ਦੀ, ਕਮਾਲ ਕਰਦੀ ਆ। ਦੇਖ ਆ ਜਗਸੀਰ ਲਿਖਿਆ ਹੋਇਆ, ਦੇਖ ਆ ਦੇਖ।
ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਵੀ ਜਿਹੜੇ ਕੁੜੀਆਂ ਦੇ ਨਾਂ ਤੇ ਤੁਸੀਂ ਮੁੰਡਿਆਂ ਦੇ ਨਾਂ ਭਰ ਭਰ ਕੇ ਗੱਲਾਂ ਕਰਦੇ ਹੋ ਨਾ, ਮੈਨੂੰ ਸਭ ਪਤਾ ਹੈ।
ਆ ਫਿਰ ਮੇਰਾ ਬਾਪ ਕਹਿੰਦਾ ਇਹਨੂੰ ਐ ਬੋਲਦਾ ਨੀ ਮਾਂ।
ਆ ਸੁਣ।
ਕੀ ਹੈ, ਕੀ ਹੋ ਗਿਆ?
ਕਿਸੇ ਨਾਲ ਗੱਲ ਕਰਦਾ ਦੀ ਫੋਨ ਤੇ ਕਮਾਲ ਕਰਦੀ ਐ। ਲੈ ਸੀਆਈਡੀ ਵਾਲਿਆਂ ਜੋ ਕਹਿੰਦੀ ਕੁੜੀ ਦਾ ਫੋਨ ਤੀ, ਲੈ ਮੈਂ ਨੰਬਰ ਦਿਖਾਤਾ ਵੀ ਮੁੰਡੇ ਦਾ ਫੋਨ ਤੀ, ਗੱਲ ਖਤਮ। ਹੁਣ ਕੁੜੀ ਦਾ ਫੋਨ ਤੀ ਕਹਿੰਦੀ।
ਹੁਣ ਆਪਦੀ ਗਲਤੀ ਕਿਉਂ ਨਹੀਂ ਮੰਨਦੇ ਤੁਸੀਂ? ਮੈਂ ਸਭ ਗੱਲਾਂ ਸੁਣ ਲਈਆਂ, ਤੁਸੀਂ ਕਿਹੜੀਆਂ ਗੱਲਾਂ ਕਰਦੇ ਸੀ।
ਜਦੋਂ ਕੋਈ ਗਲਤੀ
ਆ ਜਿਹੜੀ ਚੜੇਲ ਫੜੇਲ ਮੈਨੂੰ ਦੱਸਦੇ ਸੀ ਨਾ, ਮੱਥਦੇ ਸੀ ਮੈਨੂੰ, ਸਾਰਾ ਕੁਝ ਸੁਣ ਲਿਆ ਮੈਂ।
ਚੱਲ ਸੁਣ ਲਿਆ ਤਾਂ ਸੁਣ ਲਿਆ, ਕੁੜੀ ਦਾ ਫੋਨ ਤੀ, ਮੈਂ ਤਾਂ ਦੂਜਾ ਵਿਆਹ ਕਰਾਉਂ, ਗੱਲ ਖਤਮ। ਜਦੋਂ ਹਟਦੀ ਹੀ ਨਹੀਂ ਹੈਗੀ। ਲੈ ਮੈਂ ਕਹੀ ਜੀ ਐ, ਦੇਖ ਕਿੱਡਾ ਪੁੱਠਾ ਸੋਚਦੀ ਐ ਇਹ।
ਕੀ ਹੋ ਰਿਹਾ ਕੁੜੇ ਵੀਰ ਤੈਨੂੰ? ਕਾਹਤੋਂ ਇੰਨੀ ਸ਼ੱਕ ਕਰਨ ਲੱਗ ਰਹੀ ਹੈ ਹੁਣ? ਹੁਣ ਜ਼ਿਆਦੇ ਲੱਗ ਰਹੀ ਹੈ ਤੂੰ ਸ਼ੱਕ ਕਰਨ, ਮੈਂ ਤੈਨੂੰ ਦੱਸਾਂ ਮੈਂ ਦੇਖਦੀ ਆ।
ਕਾਹਨੂੰ ਇਹਨੂੰ ਕਾਲੀ ਪੈ ਰਹੀ ਐ ਕੋਠੀ 'ਚ ਜਾਣ ਦੀ? ਇਹਨੂੰ ਕਹਿਤਾ ਵੀ ਕੋਠੀ ਦਿਖਾ ਲਵਾਂ, ਘੱਟੋ ਘੱਟ ਤੂੰ ਇੰਨੀਆਂ ਜਿਹੀਆਂ ਗੱਲਾਂ ਕਰਕੇ ਤਾਂ ਨਾ ਲੜਾ।
ਹੁਣ ਕੋਠੀ ਦੀ ਗੱਲ ਤਾਂ ਕੋਈ ਹੋਈ ਨਹੀਂ, ਜਿਹੜੀ ਗੱਲ ਹੈਗੀ ਹੈ ਮੈਨੂੰ ਸਾਫ਼-ਸਾਫ਼ ਦੱਸ ਦਿਓ।
ਕੋਈ ਗੱਲ ਨਹੀਂ ਹੈਗੀ, ਸਹੁੰ ਲੱਗੇ ਆ ਲੈ ਬਸ, ਕੋਈ ਗੱਲ ਨਹੀਂ ਹੈਗੀ, ਜਾ।
ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ ਮੇਰੀ ਝੂਠੀ ਖਾਂਦੇ ਨੂੰ ਸਹੁੰ?
ਊਂ ਹੀ ਸਿਰੇ ਸਿਰ ਚੜੀ ਜਾਂਦੀ ਐ ਦੇਖ।
ਤੈਨੂੰ ਜਦੋਂ ਮੈਂ ਕਹਿਤਾ ਨਾ, ਕਿਉਂ ਬੋਲੀ ਜਾਂਦਾ ਇਹਦੇ ਨਾਲ, ਤੂੰ ਟੱਪ ਜਾ ਬਾਹਰ, ਮੈਂ ਆਪੇ ਸਮਝਾ ਦੂੰ। ਇਹਦਾ ਤਾਂ ਦਿਮਾਗ ਭੰਮਿਆ ਪਿਆ ਹੁਣ, ਪਤਾ ਨਹੀਂ ਇਹਨੂੰ ਕੀ ਹੋ ਰਿਹਾ ਹੈਗਾ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਪਹਿਲਾਂ ਮੇਰਾ ਬਾਪ ਥੋੜਾ ਤੀ ਮੇਰੇ ਮਗਰ, ਲੈ ਹੁਣ ਇਹ ਵੀ ਲੈ ਨਵੀਂ ਗੱਲ ਆ ਗਈ, ਕੁੜੀ ਨਾਲ ਗੱਲਾਂ ਕਰਦਾ ਦੀ ਕਿ ਵੀ ਨੰਬਰ ਦਿਖਿਆ ਤਾ ਮੁੰਡੇ ਦਾ ਫੋਨ ਤੀ, ਮੈਂ ਬਾਜ਼ਾਰ ਜਾ ਕੇ ਆਉਣਾ, ਗੱਲ ਖਤਮ। ਐਡੀ ਕੀ ਗੱਲ ਹੋਈ ਐ ਭਲਾ?
ਨਾ ਮੇਰਾ ਦਿਮਾਗ ਹਿੱਲਿਆ ਵੀ ਮੈਂ ਕੰਧ ਨਾਲ ਟੱਕਰਾਂ ਫਾ ਮਾਰਦੀ ਫਿਰੂੰਗੀ।
ਹੱਲੇ ਰੇ ਮਾਰ ਲਈ- ਮੈਂ ਤੂੰ ਹੀ ਮਾਰ ਲੈ ਮੱਥਾ, ਮੈਥੋਂ ਨਹੀਂ ਵੱਜਦਾ ਆ।
ਕੁੜੇ ਵੀਰ, ਮੁੰਡੇ ਮੰਡੇ ਦਾ ਆਊ ਫੋਨ, ਜਾਂ ਵਗ ਜਾ ਤੂੰ, ਟੱਪ ਜਾ। ਤੇਰੇ ਦਿਮਾਗ ਨੂੰ ਹੋਇਆ ਕੀ ਹੈ ਕੁੜੇ ਵੀਰ? ਉਹ ਵਿਆਹਿਆ ਬਰਿਆ, ਉਹ ਕੁੜੀਆਂ ਨਾਲ ਗੱਲਾਂ ਕਰੂਗਾ? ਪਹਿਲਾਂ ਕੁੜੀਆਂ ਨਾਲ ਹੀ ਗੱਲਾਂ ਕਰਦਾ ਸੀਗਾ। ਕਿਉਂ ਇਲਜ਼ਾਮ ਲਾਉਣੀ ਹੁੰਦੀ ਹੈਗੀ ਬਿਨਾਂ ਗੱਲ ਤੋਂ? ਜੇ ਹਾਂ ਕਰੀ ਗਈ ਨਾ, ਉਹ ਸੱਚੀ ਮੱਚੀ ਲੱਗ ਜੂ ਕਿਸੇ ਨਾਲ ਗੱਲਾਂ ਕਰਨ, ਫਿਰ ਫਿਰਦੀ ਰਹੀ ਭੌਂਕਦੀ।
ਹਲ ਹਲੇ ਕਸਰ ਰਹਿੰਦੀ ਹੈ।
ਲੈ, ਤੇਰੇ ਕੋਲ ਕੀ ਸਬੂਤ ਹੈ?
ਮੈਂ ਬਹੁਤ ਬਹੁਤ ਵਾਰੀ ਦੇਖਿਆ ਉਹਨਾਂ ਨੂੰ ਚੋਰੀਆਂ ਚੋਰੀਆਂ ਗੱਲ ਕਰਦੇ, ਪਰ ਅੱਜ ਮੈਂ ਸੁਣਿਆ ਵੀ ਹੈ ਉਹ ਕਰ ਰਹੇ ਸੀ ਕਿਸੇ ਕੁੜੀ ਨਾਲ ਗੱਲ, ਮੈਂ ਆਪਦੇ ਕੰਨੀ ਸੁਣਿਆ, ਨਾਲੇ ਜਿਹੜਾ ਕੁਝ ਬੋਲ ਰਹੇ ਸੀ ਨਾ ਉਹ ਵੀ ਸੁਣਿਆ। ਉਹ ਮੁੰਡੇ ਨਾਲ ਨਹੀਂ ਹੁੰਦੀਆਂ ਗੱਲਾਂ ਜਿਹੜੀਆਂ ਉਹ ਕਰ ਰਹੇ ਸੀ।
ਤੇਰੇ ਦਿਮਾਗ 'ਚ ਤਾਂ ਉਹੀ ਪੁੱਠੀਆਂ ਜਚੀ ਜਾਂਦੀਆਂ ਬਿਨਾਂ ਗੱਲ ਤੋਂ। ਕੋਈ ਗੱਲ ਨਹੀਂ, ਬਾਤ ਨਹੀਂ, ਬਿਨਾਂ ਗੱਲ ਤੋਂ ਲੜਾਈ ਪਾਉਣੀ ਹੁੰਦੀ ਹੈ ਘਰ 'ਚ, ਕਿਸੇ ਲੋਟ ਸਹੀ ਵਾ ਲੜਾਈ ਪਾਉਣੀ ਹੈ।
ਕੀ ਹੋ ਰਿਹਾ ਭਾਈ? ਹੈ ਕਿਉਂ ਬੋਲੀ ਜਾਂਦੀ ਤੇਰੀ ਮਾਂ?
ਕੀ
ਪਾਪਾ ਜੀ ਹੋਣਾ ਕੀ ਹੈ, ਆਹ ਦੇਖ ਲਓ, ਅੱਜ ਮੈਂ ਇਹਨਾਂ ਨੂੰ ਕਿਸੇ ਕੁੜੀ ਨਾਲ ਗੱਲ ਕਰਦੇ ਸੁਣਿਆ। ਨਾ ਮੰਮੀ ਮੰਨਦੇ ਨੇ, ਨਾ ਉਹ ਆਪਦੀ ਗਲਤੀ ਮੰਨਦੇ ਨੇ।
ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਸੀ ਪਹਿਲਾਂ ਵੀ ਇਹੋ ਜਿਹਾ ਕੁਝ ਨਹੀਂ ਚੱਲਣਾ।
ਕੀ ਕਿਹਾ ਸੀ?
ਆ ਜਿਹੜੀਆਂ ਸੋਚਾਂ ਤੁਸੀਂ ਸੋਚੀ ਬੈਠੇ ਹੋ ਨਾ, ਇਹ ਪੂਰ ਕਦੇ ਨਹੀਂ ਚੜ੍ਹਨੀਆਂ। ਪਹਿਲਾਂ ਇਹਨੇ ਕਿੰਨੇ ਪੈਸੇ ਖਰਾਬ ਕਰਤੇ।
ਕੁਛ ਨਹੀਂ ਹੈਗਾ ਵੇ, ਕੁਛ ਨਹੀਂ ਹੈਗਾ, ਊਈਂ ਬਸ ਇਹਦੇ ਤਾਂ ਦਿਮਾਗ ਨੂੰ। ਚੱਲ ਵਗ ਚੱਲ ਅੰਦਰ, ਕੁਛ ਨਹੀਂ ਹੋਇਆ ਹੈਗਾ, ਕੱਢ ਦੇ ਦਿਮਾਗ ਚੋਂ, ਆ ਖਾਨੇ ਚੋਂ ਕੱਢ ਦੇ। ਤੂੰ ਹੈਗੀ ਆ ਘਰੇ, ਕਿਸੇ ਨੂੰ ਨਹੀਂ ਉਹ ਘਰੇ ਲਿਆਉਂਦਾ, ਇੱਕੋ ਹੀ ਵਾਧੂ ਹੈ।
ਕੋਈ ਨਹੀਂ, ਹੁਣ ਤੱਕ ਤਾਂ ਮੈਂ ਨੀਵੀਂ ਹੋ ਕੇ ਚੱਲ ਰਹੀ ਸੀ, ਲਿਆ ਕੇ ਤਾਂ ਦਿਖਾਣ ਕਿਸੇ ਨੂੰ ਘਰੇ, ਮੈਂ ਦੱਸੂੰਗੀ ਫਿਰ ਇਹਨਾਂ ਨੂੰ ਵੀ।
ਗੌਰ ਰੱਖਿਆ ਕਰ ਸਿਰ ਇਹਨਾਂ ਤੇ, ਬਹੁਤ ਸ਼ਾਤਰ ਦਿਮਾਗ ਨੇ ਇਹਨਾਂ ਦੇ।
ਹੂੰ, ਉਹ ਤਾਂ ਤੂੰ ਦੇ ਦੇ ਸਾਇ, ਗੌਰ ਰੱਖਿਆ ਕਰ ਇਹਨਾਂ ਤੇ। ਉਹ ਤਾਂ ਪਹਿਲੀ ਨਹੀਂ ਮਾਨ ਹੈਗੀ, ਆਕੜ ਆਕੜ ਪੈਂਦੀ ਹੈਗੀ। ਮੁੰਡੇ ਦਾ ਜਿਉਣਾ ਦੁੱਬਰ ਕਰ ਰੱਖਿਆ ਉਹਨੇ।
ਕਿਉਂ ਕਰੇ ਨਾ ਅਗਲੀ ਫਿਰ ਜਦੋਂ ਬਹਿਬਤਾਂ ਕਰਦਾ ਉਹ?
ਕੋਈ ਵੈਬ ਤਾਂ ਨਹੀਂ ਕਰਦਾ, ਕੁਛ ਨਹੀਂ ਕਹਿੰਦਾ।
ਓਏ ਜੇ ਉਹਨੇ ਸੁਣੀ ਹੈ ਕੋਈ ਗੱਲ, ਉਹ ਤਾਂ ਹੀ ਬਿਲਕ ਰਹੀ ਹੈ।
ਕਾਹਨੂੰ, ਉਹ ਤਾਂ ਕਿਸੇ ਦਾ ਫੋਨ ਆ ਜੇ, ਗਲੀ ਗਮਾਂਢ ਚੋਂ ਆ ਜੇ, ਪਿੰਡ ਚੋਂ ਕਿਸੇ ਯਾਰ ਦੋਸਤ ਤੋਂ, ਐਂ ਕੰਨ ਲਾ ਲੂਗੀ। ਭਲਾ ਐਂ ਗੱਲਾਂ ਸੁਣਦੇ ਹੁੰਦੇ ਨੇ ਸਾਰਾ ਦਿਨ?
ਮੈਂ ਤੈਨੂੰ ਦੱਸਾਂ ਗੱਲ ਇੱਕ, ਜਦੋਂ ਆਪਣਾ ਯਕੀਨ ਟੁੱਟ ਜੇ ਨਾ ਇੱਕ ਵਾਰ, ਉਹ ਮੁੜ ਕੇ ਨਹੀਂ ਬਣਦਾ ਹੁੰਦਾ। ਆ ਜਿਹੜਾ ਤੁਸੀਂ ਪਹਿਲਾਂ ਵਿਆਹਾਂ ਦੇ ਚੱਕਰਾਂ 'ਚ ਕਰੀਆਂ ਨੇ ਗੱਲਾਂ, ਬਾਹਰਲੀ ਕੁੜੀ ਆ ਫਲਾਨਾ ਧਿਉਂਕਾ, ਇਹ ਕੁੜੀ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ।
ਪਤਾ ਹੈ ਸੋਨੂੰ ਤਾਂ, ਮੈਂ ਆਂਦੀ ਸਾਰੇ ਕਾਸੇ ਦਾ ਹੀ ਪਤਾ ਹੈ। ਉਹ ਹੈ ਜਾਂ ਤੂੰ ਹੈ, ਉਹ ਹੈ ਜੀ ਤੇਰੀ ਨੂੰਹ ਹੈ, ਦੋਨੇ ਇੱਕ ਜਿਹੇ ਹੋ ਤੁਸੀਂ ਤਾਂ।
ਦੋ ਦਿਨ ਹੋ ਗਏ ਮੈਨੂੰ ਦੇਖੀ ਜਾਂਦੇ ਨੂੰ, ਤੁਸੀਂ ਜਮਾਂ ਬਦਲ ਗਏ, ਬਦਲ ਦੁਬਾਰੇ ਆਪਦੀ ਔਕਾਤ ਦਿਖਾਉਣ ਲੱਗ ਗਏ। ਤੁਸੀਂ ਇਹ ਭੁੱਲ ਗਏ ਵੀ ਇੱਥੇ ਬੈਠੇ ਕਿਵੇਂ ਹੋ, ਘਰ ਇਹਦੇ ਨਾਂ ਹੈ, ਧੱਕੇ ਮਾਰ ਕੇ ਕਦੋਂ ਮਰਜ਼ੀ ਕੱਢ ਸਕਦੀ ਹੈ ਇਹ।
ਹੂੰ, ਕਰਨ ਨੌ ਹੈ, ਨੌ ਸੀਗਾ, ਹੁਣ ਰੋਜ਼ ਹੀ ਇਹਦੇ ਨੌ ਰਹੂਗਾ ਘਰ। ਸਾਡੇ ਹੱਥ 'ਚ ਵੀ ਆਊਗੀ ਡੋਰ ਕਦੇ।
ਸੀ ਸੀਗੇ ਦਾ ਕੀ ਮਤਲਬ?
ਸੀਗਾ ਬਸ ਵੀ ਕਦੇ ਸਾਡੇ ਹੱਥ ਵੀ ਡੋਰ ਆ ਜੂਗੀ ਬਸ।
ਭੁੱਲ ਜਾਓ, ਉਹ ਟਾਈਮ ਨਹੀਂ ਆਉਂਦਾ, ਸਮਝਾ ਕੇ ਰੱਖਦਾ ਮੈਂ ਇਹਨੂੰ।
ਹਾਂ, ਅੱਛਾ, ਐਡਾ ਮਾਣ ਹੈ ਤੈਨੂੰ ਆਪਦੇ ਆਪ ਤੇ।
ਹਾਂ ਲੈ ਮਾਣ ਕਿਵੇਂ ਨਾ ਹੋਵੇ, ਧੀ ਬਣਾ ਕੇ ਰੱਖੀ ਹੋਈ ਆਪਦੀ।
ਹੂੰ,
ਤੁਹਾਡੇ ਵਾਲਾ ਕੰਮ ਥੋੜੀ ਹੈ, ਜਦੋਂ ਜੀ ਕਰਤਾ ਕੀਤਾ ਉਹਨੂੰ ਕੁਛ ਕਹਿਤਾ, ਕਦੇ ਕੁਛ ਕਹਿਤਾ।
ਚੱਲ ਫਿਰ ਧੀ ਬਣਾਈ ਹੋਈ ਹੈ, ਧੀ ਤੇ ਤੈਨੂੰ ਪੂਰਾ ਮਾਣ ਹੈ।
ਹਾਂ ਹੈਗਾ।
ਇਹ ਕੀ ਪਤਾ ਤੁਹਾਨੂੰ? ਕੋਈ ਪਤਾ ਨਹੀਂ ਡੱਡਾਂ ਕਦੋਂ ਪਾਣੀ ਪੀਂਦੀਆਂ ਨੇ, ਤੁਹਾਨੂੰ ਤਾਂ ਐ ਨਹੀਂ ਪਤਾ ਲੱਗਦਾ ਪਿੰਡ ਕਦੋਂ ਉੱਜੜ ਕੇ ਵਗ ਜੇ। ਬਾਹਰ ਦੇ ਨੇ ਗੱਲਾਂ।
ਡੱਡ ਦੇ ਤੇ ਪਾਣੀ ਪੀਂਦੀ ਤੇ ਡਾਂਗ ਵੱਜੀ ਫਿਰ ਢਿੱਡ ਵੀ ਆਫਰੂ ਨਾਲ ਦੀ ਨਾਲ ਹੈ, ਨਾਸਾਂ ਥਾਈਂ ਆਊ ਪਾਣੀ। ਮੈਂ ਤੈਨੂੰ ਦੱਸਾਂ ਗੱਲ, ਸੌਖੀ ਨਹੀਂ ਫੇਰ ਡੱਡ ਪਾਣੀ ਪੀ ਜੂਗੀ। ਹੱਦ ਹੋਈ ਪਈ ਇਹਨਾਂ ਵਾਲੀ।
ਕਿਹੜੇ ਵੇਲੇ ਦਾ ਭੇਜਿਆ ਜਵਾਕ ਜਾ, ਪਤਾ ਨਹੀਂ ਕੁਛ ਲਿਆਊ, ਪਤਾ ਨਹੀਂ ਨਾ ਲਿਆਊਗਾ। ਮੈਂ ਵੀ ਕਿਹੜੇ ਕੰਮ ਕਰਦੀ ਆ, ਬਹੂਆਂ ਤੋਂ ਚੋਰ ਮੈਂ ਮਰਵਾਉਣ ਲੱਗ ਜਾਂਦੀ ਆ। ਤਾਂ ਪਹਿਲੀ ਨਹੀਂ ਹੈਗਾ ਕਿਸੇ ਕੰਮ ਦਾ ਲੂਣ ਆ
ਮੇਰਾ ਬਾਪ ਕਿੱਥੇ?
ਉਹ ਤਾਂ ਹੈ ਨਹੀਂ ਘਰੇ ਬਾਪ ਤਾਂ ਤੇਰਾ। ਲਿਆ ਫੜਾ, ਲਿਆ ਕੁਛ ਲਿਆ ਫੜਾ ਬਸ, ਠੀਕ ਹੈ।
ਅੱਛਾ ਲੈ ਮਸਾਂ ਦਿੱਤੀ ਹੈ।
ਦੁੱਧ ਚ ਪਾਈ ਦਾ ਪਤਾ ਨਹੀਂ ਲੱਗਦਾ
ਨਾ ਪਤਾ ਨਹੀਂ ਲੱਗਦਾ, ਬਸ ਵੀ ਕਹਿੰਦਾ ਖਾਣ ਵੇਲੇ ਮਾੜੀ ਮੋਟੀ ਕੜੱਤਣ ਜੀ ਆਊਗੀ, ਬਸ ਉਹਨੇ ਟਾਈਮ 'ਚ ਤਾਂ ਕੰਮ ਹੋ ਹੀ ਜਾਊਗਾ।
ਬਸ ਨਾ। ਉਹ ਤਾਂ ਮੈਂ ਕਰ ਦੂੰ,
ਖਾਸੀ ਪਾ ਦੇ, ਨਹੀਂ ਦੁੱਧ 'ਚ ਪਾ ਦੇ।
ਦੁੱਧ ਚ ਹੀ ਪਾਉਂ।
ਹੂੰ
ਉਹ ਹੋ ਰਹੀ ਹੈ ਬਿਮਾਰ ਹੋ ਰਹੀ ਹੈਗੀ, ਆਦੀ ਚਿੱਤ ਜਾ ਘਬਰਾਈ।
ਬਸ ਕਿਤੇ ਕਾੜਾ ਕਰਕੇ ਦਿੰਦੀ ਆ।
ਕਾੜਾ ਹੀ ਕਿਹਾ ਉਹਨੂੰ, ਮੈਂ ਕਹਿ ਕੇ ਆਈ, ਕਹਿ ਕੇ ਆਉਣੀ ਆ, ਹੁਣ ਜਾਨੀ ਆ
ਹਾਂ ਬਸ ਠੀਕ ਹੈ। ਪੋਚ ਦੇ ਫੱਟੀ, ਬਹੁਤ ਦੁਖੀ ਹੋ ਰਿਹਾ ਇਹਨਾਂ ਤੋਂ ਮੈਂ।
ਪੁੱਛਣ।
ਮੇਰਾ ਤਾਂ ਜੀ ਕਰਦਾ ਤੀ ਨਾਲ, ਹੁਣ ਕਹੇਂਗੀ ਕੀ ਕਹਿੰਦੀ ਹੈ,
ਚੱਲ ਕੋਈ ਨਾ, ਬਸ ਆ ਜਿਹੜੀ ਜੜ ਹੈ ਨਾ, ਜੜ ਖਤਮ ਹੋ ਜੇ, ਡਾਣੇ ਤਾਂ ਆਪੇ ਹੱਲ ਜਾਣਗੇ ਫਿਰ, ਚਿੰਤਾ ਨਾ ਕਰ।
ਫਿਰ ਤਾਂ ਉਹਦੀ ਲੋਟ ਆ ਜੂ ਸਾਰਾ ਕੁਛ। ਇਕੱਲੀ ਸਾਰਾ ਮੂਲ ਇਹ ਹੈ, ਇਸੇ ਕਰਕੇ ਮੇਰਾ ਬਾਪ ਚੰਬਲਦਾ, ਇਸੇ ਕਰਕੇ ਮੇਰਾ ਬਾਪ ਮੇਰੀ ਯਾਤ ਨਹੀਂ ਪੁੱਛਦਾ, ਸਾਰਾ ਕੁਛ ਇਸੇ ਕਰਕੇ ਹੀ ਹੈ।
ਇੱਕ ਗੱਲ ਤੈਨੂੰ ਮੈਂ ਹੋਰ ਕਹਿਣੀ ਆ, ਕਈ ਵਾਰੀ ਮੈਥੋਂ ਨਾ ਦੁੱਧ ਬਾਅਦ ਫੜ ਕੇ ਪੀਤਾ ਤਾਂ ਵਡਿਆ ਕੇ ਤੂੰ ਪਿਆ ਦੀ।
ਦੁੱਧ ਤਾਂ ਭਾਵੇਂ ਮੈਨੂੰ ਢਾਹ ਕੇ ਗਲ ਦੱਬ ਕੇ ਪਿਆਉਣਾ ਪਵੇ, ਦੁੱਧ ਤਾਂ ਮੈਂ ਪਿਆਊਂਗਾ।
ਇਹ ਗਲਤੀ ਨਹੀਂ ਕਰਨੀ ਕਦੇ ਵੀ ਨਹੀਂ। ਵਡਿਆ ਕੇ ਜਿਹੜਾ ਕੰਮ ਕਰਨਾ ਨਾ, ਵਡਿਆ ਕੇ ਕਰਨਾ।
ਚੰਗਾ।
ਤੇ ਹੋਰ ਕੁਛ ਲਿਆਉਣਾ ਤਾਂ ਹੋਰ ਦੱਸ ਦੇ ਹੁਣ ਤਾਂ ਬਾਹਰੋਂ।
ਬਸ ਬਸ, ਲੌਂਗ ਲਾਚੀਆਂ ਹੈਗੀਆਂ ਨੇ, ਉਹਨਾਂ ਦੀ ਬਾਸ਼ਨਾ ਆਜੂ। ਚੱਲ ਤੂੰ ਆਪਦਾ ਕਰ ਕੰਮ।
ਮੈਂ ਤੈਨੂੰ ਐਂ ਕਹਿੰਦਾ ਤੀ ਮਹਾਂ ਜੇ ਬੇਹੋਸ਼ ਕਰਨ ਵਾਲੀ ਕੋਈ ਗੋਲੀ ਗੋਲੀ ਲਿਆਉਂਦੇ, ਪਹਿਲਾਂ ਇਹਨੂੰ ਬੇਹੋਸ਼ ਹੀ ਕਰ ਲੈਂਦੇ।
ਹੂੰ
ਕਈ ਵਾਰੀ ਦੁੱਧ ਇਹਨੇ ਨਾ ਪੀਤਾ, ਇਹੀ ਜਿਹੀ ਹੈ।
ਪੀ ਲੂਗੀ, ਚੁੱਪ ਕਰ ਤੂੰ ਬਸ, ਮੇਰੇ ਤੇ ਛੱਡ ਦੇ ਇਹ ਗੱਲ, ਪੀਊਗੀ, ਚਿੰਤਾ ਨਾ ਕਰ।
ਚੱਲ ਚੰਗਾ, ਇਹਦਾ ਇੱਕ ਪਾਸਾ ਹੋ ਜੇ, ਸਾਰੀ ਜ਼ਿੰਦਗੀ ਸੌਖੀ ਲੰਘੂ, ਨਾਲੇ ਜਨਾਨੀ ਜੁੜ ਜੂ, ਨਾਲੇ ਕੈਨੇਡਾ ਜੁੜ ਜੂ।
ਚੱਲ ਤੈਨੂੰ ਤਾਂ ਮੈਂ ਦੁੱਧ ਤੱਤਾ ਕਰਕੇ ਦੇਵਾਂ, ਨੱਕ ਬਹੁਤ ਹੈ। ਚਮਚਾ ਕਿੱਥੇ ਹੈ? ਲੈ ਬੀਬਾ, ਤੂੰ ਤਾਂ ਚੜ ਜਾ ਤੁਰ ਵਾਲੀ ਗੱਡੀ ਹੁਣ, ਪੀ ਲੈ ਬਸ ਹੁਣ ਕਿਆ, ਇਹ ਦੁੱਧ ਅੰਦਰ ਸੱਟ ਲੈ, ਕਰ ਜ਼ਮੀਨ ਦੀ ਮਾਲਕ ਤਾਂ ਤੂੰ ਆਪ ਹੀ ਬਣ ਜਾਏਂਗੀ।
ਕਿਵੇਂ ਆ ਟੀਨਾ, ਠੀਕ ਹੈ ਹੁਣ?
ਹਾਂਜੀ ਠੀਕ ਆ, ਫਰਕ ਹੈ।
ਅੱਛਾ,
ਲੈ ਆ ਦੁੱਧ ਪੀ ਲੈ, ਕਾੜਾ ਜਿਹਾ ਬਣਾ ਕੇ ਲਿਆਈ ਆਂ, ਥੋੜਾ ਹੀ ਹੈ, ਬਾਹਲਾ ਨਹੀਂ ਹੈਗਾ, ਅੱਧਾ ਕੁ ਗਲਾਸ ਹੀ ਹੈ, ਪੀ ਲੈ
ਮੰਮੀ
ਪੀ ਲੈ ਪੀ ਲੈ, ਠੀਕ ਹੋ ਜਾਏਂਗੀ ਇਹਦੇ ਨਾਲ।
ਪੀ ਲੈ।
ਕੋਈ
ਮਾੜਾ ਜਿਹਾ ਕੜੱਤਣ ਜੀ ਤੇ ਤਾਂ ਹੋਊਗਾ, ਅੱਖਾਂ ਮੀਚ ਕੇ ਸਿੱਟ ਲੈ ਅੰਦਰ। ਆ ਹੱਡਾਂ ਦੀ ਨਾ ਜਿਹੜੀ ਸਾਰੀ ਠੰਡ ਜੀ ਸਾਰੀ ਨਿਕਲ ਜੂ, ਹੱਡ ਖੁੱਲ ਜਾਣਗੇ ਇਹਦੇ ਨਾਲ। ਕੀ ਹੋ ਗਿਆ
ਆ ਤਾਂ ਪੀ ਜਾਂਦੀ ਹੁਣ।
ਮੁੰਡਿਆ, ਤੈਂ ਕੁਛ ਦਿੱਤਾ?
ਉਹ ਨਹੀਂ, ਮੈਂ ਤਾਂ ਉਹੀ ਪੁੜੀ ਸੀ ਜਿਹੜੀ ਤੈਨੂੰ ਦੇਤੀ ਮੈਂ।
ਫਿਰ ਉਲਟੀ।
ਏਦੂ ਪਹਿਲਾਂ ਹੋਰ ਤਾਂ ਨਹੀਂ ਖਾ ਗਈ ਕੁਛ ਚੱਕ ਕੇ ਇਹ? ਮੋਗਾ ਖਾਨਾ।
ਪੁੱਤ ਕੀ ਹੋ ਗਿਆ?
ਕੁਛ ਨਹੀਂ ਮੰਮੀ,
ਉਰੇ ਆ ਜਾ ਹਵਾ ਜੀ ਚ, ਇੱਥੇ ਗੁੰਮ ਜਾ ਵਾਲਾ।
ਉਹਦਾ ਨਾ ਉਲਟੀ ਆ ਗਈ ਸੀ ਮੈਨੂੰ। ਮੈਂ ਤੁਹਾਨੂੰ ਕਹਿ ਰਹੀ ਸੀ ਨਾ ਮੈਨੂੰ ਘਬਰਾਹਟ ਜਿਹੀ ਹੋ ਰਹੀ ਹੈ, ਹੁਣ ਵੀ ਕੱਚਾ ਜਿਹੀ ਹੋਈ ਜਾਂਦਾ, ਹੁਣ ਵੀ ਐਵੇਂ ਲੱਗੀ ਜਾਂਦਾ ਜਿਵੇਂ ਉਲਟੀ ਆਊਗੀ ਦੁਬਾਰਾ।
ਤੂੰ ਐ ਕਰ, ਜਾ ਬਹਿ ਜਾ ਅੰਦਰ ਜਾ ਕੇ, ਉਹ ਦੁੱਧ ਨਾ ਪੀ, ਕੋਈ ਨਾ ਮੈਂ ਡਾਕਟਰ ਬੁਲਾਉਣੀ ਆ, ਜਾਂ ਤੈਨੂੰ ਹਸਪਤਾਲ ਲੈ ਜੂ। ਚੱਲ ਬਹਿ ਜਾ ਜਾ ਕੇ, ਜਾ ਇੱਕ ਮਿੰਟ।
ਠੀਕ ਆ।
ਹੇ ਰੱਬਾ, ਕਿੱਡਾ ਪਾਪ ਹੋਣ ਲੱਗਿਆ ਸੀ ਮੈਥੋਂ। ਮੈਂ ਤਾਂ ਆਪਦੀ ਨਿਉ ਜੜ ਪਹਿਲਾਂ ਹੀ ਖਤਮ ਕਰਨ ਲੱਗ ਗਈ ਸੀ। ਚੱਲ ਸੁਣ ਲਈ ਰੱਬ ਨੇ ਮੇਰੀ, ਕਈ ਸਾਲਾਂ ਬਾਅਦ ਸੁਣੀ ਹੈ। ਉਲਟੀ ਆਈ ਹੈ, ਜੀ ਕੱਚਾ ਹੁੰਦਾ ਹੈ। ਪਹਿਲਾਂ ਮੈਨੂੰ ਦੱਸਿਆ ਨਹੀਂ ਕਮਲੀ ਜੀ ਨੇ। ਚੱਲ ਹੁਣ ਐਂ ਕਰਦੀ ਹਾਂ, ਬਿੱਲੇ ਨੂੰ ਕਹਿਨੀ ਆ, ਇਹਨੂੰ ਹਸਪਤਾਲ ਹੀ ਦਿਖਾ ਲਿਆਉਂਦੇ ਹਾਂ ਮਾੜਾ ਜਿਹਾ, ਨਾਲੇ ਤਾਂ ਟੈਸਟ ਜੇ ਕਰਾ ਲਿਆ ਮੈਂ ਕਿਤੇ ਪਤਾ ਜਿਹਾ ਲੱਗ ਜੂ, ਨਾਲੇ ਦਵਾਈ ਦਵਾ ਲਿਆਉਂਗੀ। ਸ਼ੁਕਰ ਹੈ ਪ੍ਰਮਾਤਮਾ, ਪਾਪ ਹੋਣ ਤੋਂ ਬਚ ਗਿਆ। ਜੋ ਕਰਦਾ ਰੱਬ ਚੰਗੇ ਵਾਸਤੇ ਹੀ ਕਰਦਾ। ਜੇ ਕਿਤੇ ਦੁੱਧ ਦੀ ਘੁੱਟ ਭਰ ਜਾਂਦੀ ਕੀ ਬਣਦਾ, ਸਾਰੀ ਜ਼ਿੰਦਗੀ ਪਛਤਾਵਾ ਹੋ ਜਾਂਦਾ ਮੈਨੂੰ।